ਜੋ ਆਪਾਂ ਆਮ ਤੌਰ ਤੇ ਆਟਾ ਦੇਖਦੇ ਹਾਂ, ਜੋ ਆਪਾਂ ਨੂੰ ਮਿਲਦਾ ਆ, ਉਹ ਵੀ ਇਸ ਤਰੀਕੇ ਦਾ ਹੀ ਹੁੰਦਾ ਆ, ਆਪਾਂ ਦੇਖਦੇ ਹਾਂ ਨਾਰਮਲ, ਪਰ ਇਹਦੇ ਵਿੱਚ ਵੱਖਰਾਪਨ ਕੀ ਹੈਗਾ?
ਅਸੀਂ ਪਹਿਲਾਂ ਆਰਗੈਨਿਕ ਸਾਡੀ ਕਣਕ ਹੈ, ਸਾਡੇ ਕੋਲ ਦੇਸੀ ਕਣਕਾਂ ਹੁੰਦੀਆਂ, ਸੁਨਹਿਰੀ ਵੀ ਹੁੰਦੀ ਹੈ ਤੇ ਸੋਨਾ ਮੋਤੀ ਵੀ ਹੁੰਦੀ ਹੈਗੀ। ਅਸੀਂ ਉਸ ਕਣਕ ਨੂੰ ਧੋਂਦੇ ਹਾਂ, ਸੁਕਾਉਂਦੇ ਹਾਂ, ਕਵਰ ਡਰਾਇਰ ਦੇ ਵਿੱਚ ਸੁਕਾਉਂਦੇ ਹੈਗੇ ਆ ਤਾਂ ਕਿ ਉਹਦੇ ਵਿੱਚ ਕੋਈ ਵਿੱਠਾਂ ਨਾ ਹੋਣ, ਡਸਟ ਨਾ ਪਵੇ। ਉਹਨੂੰ ਪੀਸਿਆ ਜਾਂਦਾ ਬਿਨਾਂ ਪੱਥਰ ਵਾਲੀ ਚੱਕੀ ਤੇ, ਕਿਉਂਕਿ ਅੱਜ ਦੀ ਜਿਹੜੀ ਪੱਥਰ ਵੀ ਆ ਰਿਹਾ ਹੈਗਾ, ਉਹ 'ਚ ਵੀ ਬੜੀ ਮਿਲਾਵਟ ਹੈ। ਮਾਰਕੀਟ ਦੇ ਵਿੱਚ ਜੋ ਆਟੇ ਆਉਂਦੇ ਨੇ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਕਮਰਸ਼ੀਅਲ ਕੰਪਨੀਆਂ ਬਣਾ ਰਹੀਆਂ, ਉਹਨਾਂ ਕੋਲ ਇੰਨੇ ਵੱਡੇ ਸੈਟਅਪ ਨਹੀਂ, ਉਹ ਮਸ਼ੀਨਾਂ ਦੇ ਉੱਪਰ ਡਿਪੈਂਡੈਂਟ ਹੈ। ਸੋ ਇਹ ਉਹ ਆਟੇ ਨੇ ਜਿਹੜੇ ਡਸਟ ਫਰੀ ਨੇ, ਕੈਮੀਕਲ ਫਰੀ ਨੇ, ਪਿਓਰ ਨੇ, ਜਿਹਦੇ ਨਾਲ ਸਾਨੂੰ ਤਾਕਤ ਮਿਲਦੀ।
ਆਪਾਂ ਆਟੇ ਕਿਹੜੇ ਕਿਹੜੇ ਤਰ੍ਹਾਂ ਦੇ ਤੁਹਾਡੇ ਕੋਲ ਇੱਥੇ ਹੈਗੇ ਆ? ਪਹਿਲਾਂ ਆਪਾਂ ਥੋੜਾ ਇਹਦੇ ਬਾਰੇ ਵੀ ਥੋੜਾ ਸਾਨੂੰ ਦੱਸ ਦਿਓ।
ਮੈਮ, ਸਾਡੇ ਕੋਲ ਸੁਨਹਿਰੀ ਕਣਕ ਦਾ ਆਟਾ, ਸੋਨਾ ਮੋਤੀ ਕਣਕ ਦਾ ਆਟਾ, ਫਿਰ ਸਾਡੇ ਕੋਲ ਸੱਤੂ ਹੈਗੇ ਨੇ, ਰਾਗੀ ਦਾ ਆਟਾ, ਜਵਾਰ ਦਾ ਆਟਾ, ਬਾਜਰੇ ਦਾ ਆਟਾ, ਜੌਂ ਦਾ ਆਟਾ, ਅਲੱਗ-ਅਲੱਗ ਤਰ੍ਹਾਂ ਦੇ ਆਟੇ ਹੈਗੇ ਨੇ। ਤੁਸੀਂ ਮਾਰਕੀਟ ਦੇ ਵਿੱਚ ਜਿਹੜਾ ਮਲਟੀਗ੍ਰੇਨ ਆਟਾ ਤੁਸੀਂ ਕੰਜ਼ਿਊਮ ਕਰ ਰਹੇ ਹੋ, ਕੀ ਤੁਹਾਨੂੰ ਪਤਾ ਉਹਦੇ ਵਿੱਚ ਕਿੰਨੀ ਕਣਕ ਹੈ, ਕਿੰਨਾ ਉਹ 'ਚ ਕਿਹੜਾ ਕਿਹੜਾ ਗ੍ਰੇਨ ਹੈ? ਤੁਸੀਂ ਉਹਦਾ ਇੰਗਰੀਡੀਐਂਟ ਚੈੱਕ ਕਰੋਗੇ, ਉਹਦੇ ਉੱਪਰ ਲਿਖਿਆ ਹੋਏਗਾ ਵੀਟ ਵੀ ਹੈ, ਉਹਦੇ ਵਿੱਚ ਜੌਂ ਵੀ ਹੈ ਜੀ, ਉਹ 'ਚ ਬਾਜਰਾ ਵੀ ਹੈ ਜੀ, ਉਹ 'ਚ ਇਹ ਵੀ ਪੰਜ ਚੀਜ਼ਾਂ ਲਿਖਤਾ। ਜਦ ਕਿ ਅਸੀਂ ਜਿਹੜਾ ਹੁਣ ਮਲਟੀਗ੍ਰੇਨ ਆਟਾ ਕਰਦੇ ਹਾਂ, ਇਹ 'ਚ ਅਸੀਂ ਕਣਕ ਨਹੀਂ ਪਾਉਂਦੇ। ਇਹ 'ਚ ਜੌਂ, ਜਵਾਰ, ਬਾਜਰਾ, ਮੱਕੀ, ਚਨੇ, ਰਾਗੀ, ਸੋਇਆਬੀਨ, ਜਵੀ, ਮੂੰਗ ਦੀ ਦਾਲ, ਕਾਲੇ ਚਨੇ। ਜਦੋਂ ਇਹ ਨੌ ਚੀਜ਼ਾਂ ਇਹਨਾਂ ਅਸੀਂ ਨਾਂ ਰੱਖਿਆ ਨਵਰਤਨ ਆਟਾ, ਨੌ ਰਤਨ। ਉਹਨਾਂ ਨੇ ਸਾਨੂੰ ਆ ਕੇ ਦੱਸਣਾ ਸ਼ੁਰੂ ਕੀਤਾ ਕਿ ਸਾਨੂੰ ਸ਼ੂਗਰ ਦੀ ਦਵਾਈ ਲੈਣ ਦੀ ਵੀ ਲੋੜ ਨਹੀਂ ਹੁਣ ਪੈ ਰਹੀ ਹੈਗੀ। ਮਤਲਬ ਇਸ ਲੈਵਲ ਤੱਕ ਵੀ ਸਾਨੂੰ ਲੋਕਾਂ ਨੇ ਆ ਕੇ feedback ਦਿੱਤੇ। ਜਦੋਂ ਅਸੀਂ ਗੱਲ ਕਰਦੇ ਹੈਗੇ ਹਾਂ ਪਿਓਰ ਫੂਡ ਦੀ, ਤਾਂ ਮੈਨੂੰ ਪਿਓਰ ਫੂਡ ਨਹੀਂ ਮਿਲ ਰਿਹਾ ਸੀਗਾ। ਉਹ ਪਿਓਰ ਫੂਡ ਲੱਭਣ ਦੇ ਚੱਕਰ ਦੇ ਵਿੱਚ ਮੈਂ ਲੱਭਣ ਜਦੋਂ ਨਿਕਲਿਆ ਤਾਂ ਮਿਲਿਆ ਹੀ ਨਹੀਂ। ਮੈਂ ਕਿਹਾ ਹੌਲੀ ਹੌਲੀ ਕਰਦੇ ਆਪ ਹੀ ਮੈਂ ਹਰ ਚੀਜ਼ ਕਰਨੀ ਸ਼ੁਰੂ ਕਰਤੀ, ਕਿਉਂਕਿ ਵਿਸ਼ਵਾਸ ਬਣਾਉਣਾ ਅੱਜ ਦੀ ਡੇਟ 'ਚ ਬਹੁਤ ਔਖਾ ਹੈਗਾ। ਸੋ ਇਸ ਮਾਮਲੇ ਸਾਡਾ ਸਰ੍ਹੋਂ ਦਾ ਤੇਲ, ਸਾਡਾ ਮੂੰਗਫਲੀ ਦਾ ਤੇਲ, ਸਾਡਾ ਤਿਲਾਂ ਦਾ ਤੇਲ, ਇਹ ਇੰਨੇ ਪਿਓਰ ਨੇ ਕਿ ਤੁਸੀਂ ਨਾਰੀਅਲ ਦਾ ਤੇਲ ਮਤਲਬ ਲੋਕਾਂ ਨੇ ਮਤਲਬ ਮੂੰਹ 'ਤੇ ਲਗਾਉਣਾ ਸ਼ੁਰੂ ਕਰਤਾ ਸਵੇਰੇ ਕਿ ਵੀ ਇਹਦੇ ਨਾਲ ਸਾਡਾ ਗਲੋ ਆਉਂਦੀ ਹੈ ਫੇਸ 'ਤੇ। ਜੇ ਤੁਸੀਂ ਪਿਓਰਟੀ ਮੰਗੋਗੇ ਤਾਂ ਤੁਹਾਨੂੰ ਪਿਓਰਟੀ ਮਿਲੇਗੀ। ਜੇ ਤੁਸੀਂ ਛੱਡ ਦਿਓਗੇ ਕਿ ਪਤਾ ਨਹੀਂ ਪਿਓਰ ਹੋਏਗਾ ਨਹੀਂ ਹੋਏਗਾ, ਇੱਦਾਂ ਹੀ ਹੁੰਦਾ ਸਭ, ਤਾਂ ਫਿਰ ਤੁਸੀਂ ਵੇਟ ਕਰ ਰਹੇ ਹੋ ਕੋਈ ਪ੍ਰੋਬਲਮ ਆਉਣ ਦੀ।
ਕਿ ਮੈਜਿਕ ਵਾਟਰ ਹੈ, ਇਹ ਕੀ ਚੀਜ਼ ਹੈਗੀ ਹੈ? ਇਸ ਦੇ ਵਿੱਚ ਲਿਖਿਆ ਹੋਇਆ ਕਿ ਡਾਈਜੈਸ਼ਨ ਇੰਪਰੂਵ ਕਰਦਾ ਹੈ, ਤੇ ਇਹ ਵਿੱਚ ਕੀ ਖਾਸ ਹੈਗਾ?
ਮੈਮ, ਇਹ ਮੈਜਿਕ ਵਾਟਰ ਨਾ ਤੁਹਾਡੇ ਗੱਟ ਨੂੰ ਬੇਸਿਕਲੀ ਕੂਲ ਕਰ ਦਿੰਦਾ, ਪੂਰੇ ਸਿਸਟਮ ਨੂੰ। ਇਹਦੇ ਵਿੱਚ ਅਜਵਾਇਣ ਦਾ ਸੱਤ, ਪੁਦੀਨੇ ਦਾ ਸੱਤ, ਕੈਂਫਰ, ਇਹ ਸਭ ਚੀਜ਼ਾਂ ਦੇ ਨਾਲ ਇਹਦਾ ਇੱਕ ਬੇਸ ਬਣਿਆ ਹੋਇਆ, ਆਯੁਰਵੈਦਿਕ ਰੈਸਪੀ ਹੈਗੀ। ਜਿਵੇਂ ਹੁਣ ਦੇਸੀ ਖੰਡ ਹੋ ਗਈ, ਸਾਡੇ ਕੋਲ ਮਿਲਦੀ ਹੈ। ਹੁਣ ਦੇਸੀ ਖੰਡ ਆਮ ਲੋਕ ਗੱਲ ਹੀ ਨਹੀਂ ਕਰਦੇ ਦੇਸੀ ਖੰਡ ਬਾਰੇ, ਜਦਕਿ ਖੰਡ ਦਾ ਨਾਮ ਦੇਸੀ ਖੰਡ ਤੋਂ ਸ਼ੁਰੂ ਹੋਇਆ ਸੀਗਾ। ਫਿਰ ਅਸੀਂ ਹੁਣ ਕੋਸਮੈਟਿਕ ਆਈਟਮ ਸ਼ੁਰੂ ਕੀਤੀਆਂ, ਬੇਕਡ ਆਈਟਮ ਸ਼ੁਰੂ ਕੀਤੀਆਂ, ਬਿਸਕਿਟਸ ਹੈਗੇ ਨੇ ਜਵਾਰ ਦੇ, ਰਾਗੀ ਦੇ, ਕੰਗਣੀ ਦੇ, ਇਹ ਸਭ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ।
ਜ਼ਿਆਦਾਤਰ ਲੋਕ ਕਹਿੰਦੇ ਆ ਕਿ ਆਪਾਂ ਵਿਦੇਸ਼ ਚੱਲ ਜਾਈਏ, ਜੇ ਇੰਨਾ ਪੈਸਾ ਲਾਣਾ ਤਾਂ ਵਿਦੇਸ਼ ਕਿਉਂ ਨਾ ਚੱਲ ਜਾਈਏ। ਤਾਂ ਫਿਰ ਜੇ ਉਹ ਇੱਥੇ ਰਹਿਣਾ ਚਾਹੁੰਦੇ ਨੇ ਤਾਂ ਕਿੰਨੀ ਅਰਨਿੰਗ ਹੋ ਸਕਦੀ?
ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦੇ ਵਾਸਤੇ ਇੱਥੇ ਕੈਨੇਡਾ, ਅਮਰੀਕਾ। ਸੋ ਉਹੀ ਗੱਲ ਹੈ ਜੀ, ਬਿਲਕੁਲ।
ਹੈ ਨਾ, ਲਿਖਣ 'ਚ ਤਾਂ ਕੁਝ ਵੀ ਲਿਖਿਆ ਜਾ ਸਕਦਾ ਹੈ, ਤਾਂ ਇਹਦੀ ਪਿਓਰਿਟੀ ਕਿਵੇਂ ਆਪਾਂ ਦੇਖ ਸਕਦੇ ਹਾਂ ਕਿ ਹਾਂ, ਇਹ ਪਿਓਰ ਹੈ?
ਇਹਦਾ ਜਿਹੜਾ ਰੰਗ ਹੈ, ਤੁਹਾਨੂੰ ਪੀਲੇਪਨ 'ਚ ਦਿਖੇਗਾ। ਜੇ ਉਹ ਵਾਈਟਿਸ਼ ਹੈਗਾ, ਜਾਂ ਉਹ ਮੱਝ ਦਾ ਹੋਏਗਾ ਜਾਂ ਉਹ ਵਲੈਤੀ ਗਾਵਾਂ ਦਾ ਹੋਏਗਾ, that is one chance, ਜਾਂ ਉਹਦੇ ਵਿੱਚ ਫੈਟਸ ਐਡ ਕੀਤੇ ਹੋਣਗੇ, ਪਾਮ ਆਇਲ ਐਡ ਹੁੰਦਾ ਹੈਗਾ। ਕੁਝ ਪਰਸੈਂਟੇਜ ਤਾਂ ਸਰਕਾਰ ਵੀ ਅਲਾਊ ਕਰਦੀ ਹੈ ਕਿ ਇੰਨਾ ਕੁ ਹੋਣਾ ਚਾਹੀਦਾ, but this is hundred percent pure ਘਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Punjab ਤੇ ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਆਰਗੈਨਿਕ ਫਾਰਮਿੰਗ ਦੇ ਵਿੱਚ ਤੁਸੀਂ ਲੱਖਾਂ ਇਨਵੈਸਟ ਕਰਕੇ ਲੱਖਾਂ ਕਿਵੇਂ ਕਮਾ ਸਕਦੇ ਹੋ। ਤੇ ਇਸ ਵੀਡੀਓ ਦੇ ਵਿੱਚ ਅਸੀਂ ਸਾਰੀ ਜਾਣਕਾਰੀ ਲਵਾਂਗੇ ਮਿੰਕ ਆਰਗੈਨਿਕਸ ਦੇ ਮਾਲਕ ਜਿਹੜੇ ਨੇ ਅਨੁਰਾਗ ਅਰੋੜਾ, ਉਹਨਾਂ ਦੇ ਕੋਲੋਂ, ਜਿਨ੍ਹਾਂ ਨੇ ਮਕੈਨਿਕ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਹੋਈ ਹੈ। ਆਪਣੀ ਨੌਕਰੀ ਛੱਡ ਕੇ ਉਹਨਾਂ ਦੇ ਵੱਲੋਂ ਇੱਕ ਆਰਗੈਨਿਕ ਫਾਰਮ ਦੀ ਸ਼ੁਰੂਆਤ ਕੀਤੀ। ਤਾਂ ਇਸ ਸਮੇਂ ਉਹਨਾਂ ਦੇ ਅ, ਪੰਜ ਯੂਨਿਟ ਜਿਹੜੇ ਨੇ ਚੱਲ ਰਹੇ ਨੇ ਤੇ ਸਾਰੇ ਉਹਨਾਂ ਕੋਲੋਂ ਅਸੀਂ ਜਾਣਕਾਰੀ ਲਵਾਂਗੇ ਕਿ ਕਿਹੜੇ-ਕਿਹੜੇ ਪ੍ਰੋਡਕਟਸ ਉਹ ਇੱਥੇ ਬਣਾਉਂਦੇ ਨੇ ਤੇ ਉਹ ਆਰਗੈਨਿਕ ਕਿਵੇਂ ਹੈਗੇ, ਕਿਉਂਕਿ ਬਹੁਤ ਅ, ਮਿਲਾਵਟਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਰਹੀਆਂ ਨੇ, ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖ ਰਹੇ ਹਾਂ, ਤੇ ਹੁਣ ਕਿਵੇਂ ਉਸ ਤੋਂ ਬਚਿਆ ਜਾ ਸਕਦਾ ਹੈ, ਸਾਰੀ ਜਾਣਕਾਰੀ ਲੈਣ ਦੇ ਲਈ ਅ, ਮੇਰੇ ਨਾਲ ਅਨੁਰਾਗ ਮੌਜੂਦ ਨੇ। ਅਨੁਰਾਗ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਅਨੁਰਾਗ, ਸਭ ਤੋਂ ਪਹਿਲਾਂ ਤੇ ਮੈਂ ਸ਼ੁਰੂਆਤ ਕਰਨਾ ਚਾਹਾਂਗੀ ਤੁਹਾਡੇ ਪ੍ਰੋਡਕਟਸ ਤੋਂ। ਆਪਾਂ ਇੱਥੇ ਆਟਾ ਦੇਖ ਰਹੇ ਹਾਂ, ਤੁਸੀਂ ਹਰ ਇੱਕ ਸਮਾਨ ਡਿਸਪਲੇ ਕੀਤਾ ਹੋਇਆ ਹੈ, ਤੇ ਵੱਖਰਾ ਕਿਵੇਂ ਹੈ? ਜੋ ਆਪਾਂ ਆਮ ਤੌਰ ਤੇ ਆਟਾ ਦੇਖਦੇ ਹਾਂ, ਜੋ ਆਪਾਂ ਨੂੰ ਮਿਲਦਾ ਆ, ਉਹ ਵੀ ਇਸ ਤਰੀਕੇ ਦਾ ਹੀ ਹੁੰਦਾ ਹੈ, ਆਪਾਂ ਦੇਖਦੇ ਹਾਂ ਨਾਰਮਲ, ਪਰ ਇਹਦੇ ਵਿੱਚ ਵੱਖਰਾਪਨ ਕੀ ਹੈਗਾ?
ਮੈਮ, ਜੋ ਆਟਾ ਅਸੀਂ ਐਕਸਪੈਕਟ ਕਰਦੇ ਹਾਂ, ਪਹਿਲਾਂ ਅਸੀਂ ਉਹਦੀ ਗੱਲ ਕਰਾਂਗੇ ਕਿ ਅਸੀਂ ਚਾਹੁੰਦੇ ਕੀ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਗ੍ਰੇਨ ਹੈਗਾ ਉਹ ਔਰਗੈਨਿਕਲੀ ਹੋਵੇ, ਉਹ 'ਚ ਕੈਮੀਕਲ ਨਾ ਪਾਇਆ ਹੋਵੇ, ਜੋ ਸਾਰੇ ਸਰੋਤੇ ਚਾਹੁੰਦੇ ਹੋਣਗੇ। ਉਸ ਤੋਂ ਬਾਅਦ ਅਸੀਂ ਚਾਹਾਂਗੇ ਕਿ ਉਹ ਸਾਫ਼ ਹੋਵੇ ਜਦੋਂ ਉਹਨਾਂ ਦਾ ਪੀਸਿਆ ਜਾਵੇ। ਅਸੀਂ ਇਹ ਵੀ ਚਾਹਾਂਗੇ ਕਿ ਉਹਦੇ ਵਿੱਚੋਂ ਕੁਝ ਕੱਢਿਆ ਨਾ ਜਾਵੇ ਅਤੇ ਉਹਨੂੰ ਸਾਫ਼ ਸੁਥਰਾ ਪੈਕ ਕਰਕੇ ਉਹਨੂੰ ਸਾਡੇ ਕੋਲ ਪਹੁੰਚਾਇਆ ਜਾਵੇ। ਐਵੇਂ ਹੋਣਾ ਚਾਹੀਦਾ। ਇਹ ਆਟਾ ਉਵੇਂ ਬਣਿਆ ਹੋਇਆ। ਅਸੀਂ ਪਹਿਲਾਂ ਔਰਗੈਨਿਕ ਸਾਡੀ ਕਣਕ ਹੈ, ਸਾਡੇ ਕੋਲ ਦੇਸੀ ਕਣਕਾਂ ਹੁੰਦੀਆਂ, ਸੁਨਹਿਰੀ ਵੀ ਹੁੰਦੀ ਹੈ ਅਤੇ ਸੋਨਾ ਮੋਤੀ ਵੀ ਹੁੰਦੀ ਹੈਗੀ। ਅਸੀਂ ਉਸ ਕਣਕ ਨੂੰ ਧੋਂਦੇ ਹਾਂ, ਸੁਕਾਉਂਦੇ ਹਾਂ, ਕਵਰ ਡਰਾਇਰ ਦੇ ਵਿੱਚ ਸੁਕਾਉਂਦੇ ਹੈਗੇ ਹਾਂ ਤਾਂ ਕਿ ਉਹਦੇ ਵਿੱਚ ਕੋਈ ਵਿੱਠਾਂ ਨਾ ਹੋਣ, ਡਸਟ ਨਾ ਪਵੇ। ਉਹਨੂੰ ਪੀਸਿਆ ਜਾਂਦਾ ਬਿਨਾਂ ਪੱਥਰ ਵਾਲੀ ਚੱਕੀ 'ਤੇ, ਕਿਉਂਕਿ ਅੱਜ ਦੀ ਜਿਹੜੀ ਪੱਥਰ ਵੀ ਆ ਰਿਹਾ ਹੈਗਾ, ਉਹ 'ਚ ਵੀ ਬੜੀ ਮਿਲਾਵਟ ਹੈ। ਪਹਿਲਾਂ ਐਮਰੀ ਸਟੋਨ ਹੁੰਦਾ ਸੀ, ਉਹਨੂੰ ਘਸਣ ਦੇ ਵਿੱਚ ਸਾਲ ਦੋ ਸਾਲ ਲੱਗ ਜਾਂਦੇ ਸੀਗੇ। ਹੁਣ ਦੀ ਡੇਟ ਦੇ ਵਿੱਚ ਜਿਹੜੀਆਂ ਸਿੱਲਾਂ ਘਸਦੀਆਂ ਹੈਗੀਆਂ ਮਹੀਨਿਆਂ ਦੇ ਹਿਸਾਬ ਨਾਲ, ਮਹੀਨੇ ਦੋ ਮਹੀਨੇ ਦੇ ਵਿੱਚ ਏਡੀ ਏਡੀ ਮੋਟੀ ਸਿੱਲ ਖਤਮ ਹੋ ਜਾਂਦੀ ਹੈ। ਉਹ ਕਿੱਥੇ ਜਾਂਦੀ ਹੈ? ਉਹ ਆਟੇ ਦੇ ਵਿੱਚ ਜਾਂਦੀ ਹੈ। ਸੋ ਇਹ ਜਿਹੜਾ ਆਟਾ ਹੈਗਾ, ਇਹਦੇ ਵਿੱਚੋਂ ਕੋਈ ਚੋਕਰ ਨਹੀਂ ਕੱਢਿਆ ਹੋਇਆ, ਕੋਈ ਇਹਦੇ ਵਿੱਚੋਂ ਦਲੀਆ ਨਹੀਂ ਬਣਾਇਆ ਹੋਇਆ। ਇਹ ਪਿਓਰ ਹੋਲ ਵੀਟ ਆਟਾ ਜਿਹਨੂੰ ਆਪਾਂ ਕਹਿੰਦੇ ਹਾਂ। ਮਾਰਕੀਟ ਦੇ ਵਿੱਚ ਜੋ ਆਟੇ ਆਉਂਦੇ ਨੇ, ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਕਮਰਸ਼ੀਅਲ ਕੰਪਨੀਆਂ ਬਣਾ ਰਹੀਆਂ, ਉਹਨਾਂ ਕੋਲ ਇੰਨੇ ਵੱਡੇ ਸੈਟਅਪ ਨਹੀਂ, ਉਹ ਮਸ਼ੀਨਾਂ ਦੇ ਉੱਪਰ ਡਿਪੈਂਡੈਂਟ ਹੈ। ਉਹ 'ਚ ਮੈਟਲ ਸੈਪਰੇਟਰ ਜ਼ਰੂਰ ਲੱਗੇ ਹੋਣਗੇ ਉਹਦੇ ਵਿੱਚ, ਪਰ ਧੋਣਾ ਸੁਕਾਉਣਾ, ਕਿਉਂਕਿ ਧੋਣ ਸੁਕਾਉਣ ਦੇ ਨਾਲ ਜਿਹੜੀ ਸਾਡੀ ਪੁਰਾਣੀ ਵਿਧੀ ਰਹੀ ਹੈ, ਉਹਦੇ ਨਾਲ ਇਹਦਾ ਫਾਈਟਿਕ ਐਸਿਡ ਵੀ ਘੱਟ ਜਾਂਦਾ, ਇਹਦੇ ਜਿਹੜੇ ਗ੍ਰੇਨ ਦੇ ਉੱਪਰ ਲੱਗਿਆ। ਸੋ ਇਹ ਉਹ ਆਟੇ ਨੇ ਜਿਹੜੇ ਡਸਟ ਫਰੀ ਨੇ, ਕੈਮੀਕਲ ਫਰੀ ਨੇ, ਪਿਓਰ ਨੇ, ਜਿਹਦੇ ਨਾਲ ਸਾਨੂੰ ਤਾਕਤ ਮਿਲਦੀ ਹੈ।
ਅੱਛਾ ਅਨੁਰਾਗ ਜੀ, ਅਸੀਂ ਕਿਵੇਂ ਮੰਨ ਲਈਏ ਕਿ ਇਹ ਆਰਗੈਨਿਕ ਹੈਗਾ ਆ, ਇਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਕੀਤੀ ਹੋਈ? ਕਿਉਂਕਿ ਆਮ ਤੌਰ ਤੇ ਜਿਹੜੇ ਅਸੀਂ ਆਟੇ ਵੇਖਦੇ ਹਾਂ, ਅ, ਬਹੁਤ ਸਾਰੇ ਆਟੇ, ਆਪਾਂ ਕਹਿੰਦੇ ਨਹੀਂ ਸਾਰੇ ਨੇ, ਪਰ ਫਿਰ ਵੀ ਕਈ ਆਟੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਕੈਮੀਕਲ ਯੂਜ਼ ਕੀਤਾ ਜਾਂਦਾ ਹੈ, ਕਲਰ ਐਡ ਕਰ ਦਿੱਤਾ ਜਾਂਦਾ ਹੈ, ਅਡਲਟਰੇਸ਼ਨ ਬਹੁਤ ਵੱਧਦੀ ਜਾ ਰਹੀ ਹੈ। ਤਾਂ ਕਿਵੇਂ ਆਪਾਂ ਪਛਾਣ ਕਰੀਏ ਕਿ ਹਾਂ, ਇਹ ਜਿਹੜਾ ਅਸੀਂ ਆਟਾ ਅਸੀਂ ਆਪਣੇ ਘਰ ਲਿਆ ਰਹੇ ਹਾਂ ਉਹ ਸਾਫ਼ ਹੈਗਾ, ਉਹ ਆਰਗੈਨਿਕ ਹੈਗਾ?
ਮੈਮ, ਸਭ ਤੋਂ ਪਹਿਲਾਂ ਤਾਂ ਇੱਕ ਜਿਹੜੀ ਆਪਾਂ ਗੱਲ ਕਰੀਏ ਕਿ ਜੇ ਆਟਾ ਪਿਓਰ ਤੁਸੀਂ ਖਾਧਾ ਹੋਏਗਾ ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਹੀ ਤੁਸੀਂ ਆਇਡੈਂਟੀਫਾਈ ਕਰ ਸਕਦੇ ਹੋ ਕਿ ਆਟਾ, ਕਿਉਂਕਿ ਆਟੇ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਹੀ ਪਾਈਆਂ ਜਾਂਦੀਆਂ ਤਾਂ ਕਿ ਉਹ ਲੱਗੇ ਕਿ ਉਹ ਆਟਾ। ਨਾਲੇ ਮੈਮ, ਜਿਹੜਾ ਵੀ ਪਿਓਰ ਕਣਕ ਦਾ ਆਟਾ ਹੋਏਗਾ, ਹੋਲ ਵੀਟ ਆਟਾ ਹੋਏਗਾ, ਉਹਦੀ ਰੋਟੀ ਕਦੇ ਵੀ ਚਿੱਟੇ ਰੰਗ ਦੀ ਨਹੀਂ ਬਣੇਗੀ। ਅਸੀਂ ਮੰਗਦੇ ਹਾਂ ਬੇਸਿਕਲੀ ਕਿ ਵਾਈਟ ਹੋਵੇ, ਸਾਫ਼ ਹੋਵੇ। ਉਹ ਵਾਈਟ ਅਤੇ ਸਾਫ਼ ਦੇ ਵਿੱਚ ਲੋਕੀ ਬਹੁਤ ਕੁਝ ਪਾ ਦਿੰਦੇ ਹੈਗੇ ਨੇ। ਸੋ ਅਸੀਂ ਬੇਸਿਕਲੀ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, ਜਿਵੇਂ ਔਰਗੈਨਿਕ ਜਾਂ ਨੈਚੁਰਲ ਦੀ ਆਪਾਂ ਗੱਲ ਕਰਦੇ ਹਾਂ, ਇਹ ਸਾਡਾ ਹੁਣ ਔਰਗੈਨਿਕ ਆਟੇ ਵੀ ਸਾਡੇ ਕੋਲ ਨੈਚੁਰਲ ਵੀ ਹੁੰਦੇ। ਜਿਹੜੀ ਚੀਜ਼ ਹੁਣ ਔਰਗੈਨਿਕਲੀ ਇੱਥੇ ਨਹੀਂ ਉੱਗ ਸਕਦੀ ਹੈਗੀ, ਉਹ ਅਸੀਂ ਨੈਚੁਰਲ ਦੇ ਅੰਦਰ ਅੰਡਰ ਕਰਦੇ ਹਾਂ। ਜਿਹੜੀ ਸਾਡੇ ਕਣਕ ਦਾ ਆਟਾ ਹੈ, ਕਣਕਾਂ ਸਾਡੀਆਂ ਹੰਡਰਡ ਪਰਸੈਂਟ ਔਰਗੈਨਿਕ ਹੈਗੀਆਂ। ਹੁਣ ਜਦੋਂ ਇਹ ਆਟਿਆਂ ਦੀ ਆਪਾਂ ਗੱਲ ਕਰਦੇ ਹਾਂ, ਹੁਣ ਜੇ ਤੁਸੀਂ ਮਤਲਬ ਮੈਂ ਤੁਹਾਨੂੰ ਸੱਦਾ ਹੀ ਦੇ ਸਕਦਾ ਕਿ ਤੁਸੀਂ ਸਾਡੀ ਫੈਕਟਰੀ ਆ ਕੇ ਦੇਖੋ ਅਸੀਂ ਕਿਵੇਂ ਬਣਾ ਰਹੇ ਹਾਂ ਅਤੇ ਦੱਸੋ ਕਿ ਐਵੇਂ ਬਣਨਾ ਚਾਹੀਦਾ ਕਿ ਕਿਵੇਂ ਬਣਨਾ ਚਾਹੀਦਾ। ਅਤੇ ਜੇ ਤੁਹਾਨੂੰ ਕੋਈ ਇਸ ਚੀਜ਼ ਦਾ ਜਵਾਬ ਦਿੰਦਾ ਹੈ, ਜੇ ਤੁਹਾਨੂੰ ਕੋਈ ਬੰਦਾ ਕਹਿੰਦਾ ਆਓ ਜੀ ਮੇਰੀ ਫੈਕਟਰੀ, ਮੇਰਾ ਚੱਕੀ ਆ ਕੇ ਅੰਦਰੋਂ ਦੇਖੋ ਕਿਵੇਂ ਹੋ ਰਹੀ, ਸਾਫ਼ ਸਫਾਈ ਹੁੰਦੀ ਕਿ ਨਹੀਂ ਹੁੰਦੀ, ਤਾਂ ਉਹ ਸੱਚਾ ਹੀ ਹੋਏਗਾ।
ਤਾਂ ਠੀਕ ਹੈ, ਅਸੀਂ ਜ਼ਰੂਰ ਤੁਹਾਡਾ ਯੂਨਿਟ ਵੀ ਵਿਜ਼ਿਟ ਕਰਾਂਗੇ। ਤਾਂ ਆਪਾਂ ਆਟੇ ਕਿਹੜੇ ਕਿਹੜੇ ਤਰ੍ਹਾਂ ਦੇ ਤੁਹਾਡੇ ਕੋਲ ਇੱਥੇ ਹੈਗੇ ਆ? ਪਹਿਲਾਂ ਆਪਾਂ ਥੋੜਾ ਇਹਦੇ ਬਾਰੇ ਵੀ ਥੋੜਾ ਸਾਨੂੰ ਦੱਸ ਦਿਓ।
ਮੈਮ, ਸਾਡੇ ਕੋਲ ਦੋ ਤਰ੍ਹਾਂ ਦਾ ਕਣਕ ਦਾ ਆਟਾ ਹੈ, ਸੁਨਹਿਰੀ ਕਣਕ ਦਾ ਆਟਾ, ਸੋਨਾ ਮੋਤੀ ਕਣਕ ਦਾ ਆਟਾ। ਫਿਰ ਸਾਡੇ ਕੋਲ ਸੱਤੂ ਹੈਗੇ ਨੇ, ਰਾਗੀ ਦਾ ਆਟਾ, ਜਵਾਰ ਦਾ ਆਟਾ, ਬਾਜਰੇ ਦਾ ਆਟਾ, ਜੌਂ ਦਾ ਆਟਾ, ਅਲੱਗ-ਅਲੱਗ ਤਰ੍ਹਾਂ ਦੇ ਆਟੇ ਹੈਗੇ ਨੇ। ਮਿਲਟਸ ਦੇ ਆਟੇ ਹੁੰਦੇ ਨੇ। ਹੁਣ ਮਿਲਟਸ ਦਾ ਜਿਹੜਾ ਆਟਾ ਹੈਗਾ, ਹੁਣ ਮਿਲਟ ਨੂੰ ਅਸੀਂ ਪਹਿਲਾਂ ਓਵਰਨਾਈਟ ਇਹਨੂੰ ਸੋਕ ਕਰਦੇ ਹਾਂ, ਭਿਉਂ ਕੇ ਰੱਖਦੇ ਹਾਂ। ਅਗਲੇ ਦਿਨ ਫਿਰ ਇਹ ਹੌਲੀ ਹੌਲੀ ਸੁੱਕਦਾ ਹੈਗਾ। ਜਦੋਂ ਸੁੱਕ ਜਾਂਦਾ ਤਾਂ ਫਿਰ ਇਸ ਤੋਂ ਬਾਅਦ ਇਹਨੂੰ ਪੀਸਿਆ ਜਾਂਦਾ ਬਿਨਾਂ ਪੱਥਰ ਦੀ ਚੱਕੀ ਦੇ ਵਿੱਚ, ਅਤੇ ਠੰਡਾ ਆਟਾ ਹੁੰਦਾ ਹੈਗਾ। ਅਤੇ ਜਦੋਂ ਇਹ ਤੁਸੀਂ ਚੀਜ਼ ਇੱਦਾਂ ਕਰਦੇ ਹੋ, ਇਹਦੇ ਨਾਲ ਇਹਦੇ ਤੱਤ ਵੀ ਬੈਟਰ ਹੋ ਜਾਂਦੇ ਹੈਗੇ ਨੇ। ਫਿਰ ਅਸੀਂ ਗੱਲ ਕਰਦੇ ਹਾਂ, ਸਾਡੇ ਕੋਲ ਇੱਕ ਮਲਟੀਗ੍ਰੇਨ ਆਟਾ ਹੁੰਦਾ। ਨੋਰਮਲੀ ਮੈਂ ਤੁਹਾਨੂੰ ਕਹਾਂਗਾ, ਇਹ ਸਾਰੇ ਤੁਹਾਡੇ ਜਿਹੜੇ ਸਰੋਤੇ ਵੀ ਇਹਨਾਂ ਨੂੰ ਵੀ ਜੇ ਧਿਆਨ ਦੇਣ ਥੋੜ੍ਹਾ ਜਿਹਾ, ਤੁਸੀਂ ਮਾਰਕੀਟ ਦੇ ਵਿੱਚ ਜਿਹੜਾ ਮਲਟੀਗ੍ਰੇਨ ਆਟਾ ਤੁਸੀਂ ਕੰਜ਼ਿਊਮ ਕਰ ਰਹੇ ਹੋ, ਕੀ ਤੁਹਾਨੂੰ ਪਤਾ ਉਹਦੇ ਵਿੱਚ ਕਿੰਨੀ ਕਣਕ ਹੈ, ਕਿੰਨਾ ਉਹ 'ਚ ਕਿਹੜਾ ਕਿਹੜਾ ਗ੍ਰੇਨ ਹੈ? ਤੁਸੀਂ ਉਹਦਾ ਇੰਗਰੀਡੀਐਂਟ ਚੈੱਕ ਕਰੋਗੇ, ਉਹਦੇ ਉੱਪਰ ਲਿਖਿਆ ਹੋਏਗਾ ਵੀਟ ਵੀ ਹੈ, ਉਹਦੇ ਵਿੱਚ ਜੌ ਵੀ ਹੈ ਜੀ, ਉਹ 'ਚ ਬਾਜਰਾ ਵੀ ਹੈ ਜੀ, ਉਹ 'ਚ ਇਹ ਵੀ ਪੰਜ ਚੀਜ਼ਾਂ ਲਿਖਤਾ। ਜਦੋਂ ਤੁਸੀਂ ਇਸ ਦੇ ਸੋਰਸ 'ਤੇ ਜਾਓਗੇ, ਤੁਹਾਨੂੰ ਪਤਾ ਲੱਗੇਗਾ ਕਿ ਸੱਤਰ ਅੱਸੀ ਪਰਸੈਂਟ ਕਣਕ ਦਾ ਆਟਾ ਹੈ ਅਤੇ ਬਾਕੀ ਜਾਂ ਦੋ ਦੋ ਪਰਸੈਂਟ ਹੈ।
ਠੀਕ ਹੈ।
ਹੁਣ ਉਹਦੇ ਨਾਲ ਕੀ ਹੁੰਦਾ ਹੈਗਾ ਕਿ ਤੁਹਾਨੂੰ ਬੇਸਿਕਲੀ ਇੱਕ ਨਾਮ ਦੇ ਨਾਲ ਬੇਵਕੂਫ ਬਣਾਇਆ ਜਾ ਰਿਹਾ, ਜਦ ਕਿ ਅਸੀਂ ਜਿਹੜਾ ਹੁਣ ਮਲਟੀਗ੍ਰੇਨ ਆਟਾ ਕਰਦੇ ਹਾਂ, ਇਹ 'ਚ ਅਸੀਂ ਕਣਕ ਨਹੀਂ ਪਾਉਂਦੇ। ਇਹ 'ਚ ਜੌ, ਜਵਾਰ, ਬਾਜਰਾ, ਮੱਕੀ, ਚਨੇ, ਰਾਗੀ, ਸੋਇਆਬੀਨ, ਜਵੀ, ਮੂੰਗ ਦੀ ਦਾਲ, ਕਾਲੇ ਚਨੇ। ਜਦੋਂ ਇਹ ਨੌ ਚੀਜ਼ਾਂ ਇਹਨਾਂ ਅਸੀਂ ਨਾਂ ਰੱਖਿਆ ਨਵਰਤਨ ਆਟਾ, ਨੌ ਰਤਨ। ਹੁਣ ਇਹਨੂੰ ਕਸਟਮਰ ਆਪਣੇ ਘਰ ਦੇ ਕਣਕ ਦੇ ਆਟੇ ਦੇ ਵਿੱਚ ਆਪਣੇ ਹਿਸਾਬ ਨਾਲ ਮਿਲਾ ਕੇ ਇਹਨੂੰ ਯੂਜ਼ ਕਰ ਸਕਦਾ। ਅਤੇ ਇਹ ਅਸੀਂ ਨਹੀਂ ਵੀਟ ਪਾਉਂਦੇ, ਤਾਂ ਹੀ ਇਹ ਇੱਕ ਮਲਟੀਗ੍ਰੇਨ ਆਟਾ ਬਣਿਆ ਨਾ, ਜਦ ਕਿ ਸਾਰਿਆਂ ਦੀ ਕੰਪੋਜੀਸ਼ਨ ਬਰਾਬਰ ਹੋ ਗਈ।
ਅੱਛਾ, ਤੁਸੀਂ ਨਹੀਂ ਵੀਟ ਪਾਉਂਦੇ ਇਹਦੇ 'ਚ?
ਜਦੋਂ ਤੁਸੀਂ ਇਹਨੂੰ ਵੀਟ ਦੇ ਵਿੱਚ ਪਾਇਆ, ਕਿਉਂਕਿ ਹਰ ਬੰਦੇ ਦੇ ਟੇਸਟ ਬਡਸ ਵੀ ਅਲੱਗ ਨੇ, ਹਰ ਬੰਦੇ ਦਾ ਸਵਾਦ ਅਲੱਗ ਹੈ, ਉਹ ਆਪਣੇ ਹਿਸਾਬ ਨਾਲ ਇਹਨੂੰ ਚਾਹੇ ਇੱਕ ਮੁੱਠੀ ਪਾਵੇ, ਚਾਹੇ ਅੱਧੋ ਅੱਧ ਕਰ ਲਵੇ, ਚਾਹੇ ਇਹ ਜ਼ਿਆਦਾ ਪਾਵੇ ਤਾਂ ਕਣਕ ਦਾ ਆਟਾ ਘੱਟ ਪਾਵੇ। ਹੁਣ ਜਦੋਂ ਇਹ ਲੋਕਾਂ ਨੇ ਯੂਜ਼ ਕਰਨਾ ਸ਼ੁਰੂ ਕੀਤਾ, ਉਹਨਾਂ ਨੇ ਸਾਨੂੰ ਆ ਕੇ ਦੱਸਣਾ ਸ਼ੁਰੂ ਕੀਤਾ ਕਿ ਸਾਨੂੰ ਸ਼ੂਗਰ ਦੀ ਦਵਾਈ ਲੈਣ ਦੀ ਵੀ ਲੋੜ ਨਹੀਂ ਹੁਣ ਪੈ ਰਹੀ ਹੈਗੀ। ਮਤਲਬ ਇਸ ਲੈਵਲ ਤੱਕ ਵੀ ਸਾਨੂੰ ਲੋਕਾਂ ਨੇ ਆ ਕੇ feedback ਦਿੱਤੇ। ਮਤਲਬ ਇਹ ਜੀ ਆਈ ਇੰਡੈਕਸ ਘਟਾਉਂਦਾ ਕਣਕ ਦਾ। ਕਣਕ ਦੇ ਵਿੱਚ ਕਾਰਬੋਹਾਈਡਰੇਟ ਜ਼ਿਆਦਾ ਹੁੰਦੇ, ਇਹਦੇ ਵਿੱਚ ਪ੍ਰੋਟੀਨ ਜ਼ਿਆਦਾ ਹੁੰਦਾ ਹੈਗਾ। ਇੱਦਾਂ ਦਾ ਫਿਰ ਅਸੀਂ ਹੁਣ ਸਾਨੂੰ ਲੋਕਾਂ ਨੇ ਕਿਹਾ ਕਿ ਗਲੂਟਨ ਫਰੀ ਤੁਸੀਂ ਬਣਾਓ, ਕਿਉਂਕਿ ਇਹ 'ਚ ਜੌ ਹੁੰਦਾ ਸੀ, ਜੌ 'ਚ ਵੀ ਗਲੂਟਨ ਹੁੰਦਾ। ਫਿਰ ਅਸੀਂ ਜੌ ਤੋਂ ਬਿਨਾਂ ਵਾਲਾ ਬਣਾਇਆ, ਇਹਨੂੰ ਅਸੀਂ ਔਕਟਾਗਨ ਆਟਾ ਨਾਂ ਦਿੱਤਾ ਕਿ ਅੱਠ ਚੀਜ਼ਾਂ ਹੈਗੀਆਂ। ਸੋ ਇਸ ਤਰ੍ਹਾਂ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਆਟੇ ਨੇ, ਬੇਸਨ ਹੈਗਾ, ਸੂਜੀ ਵਗੈਰਾ ਹੁੰਦੀਆਂ, ਇਹ ਚੀਜ਼ਾਂ ਹੁੰਦੀਆਂ।
ਜੀ।
ਤਾਂ ਹੋਰ ਵੀ ਤੁਸੀਂ ਬਹੁਤ ਪ੍ਰੋਡਕਟ ਬਣਾਉਂਦੇ ਹੋ।
ਜੀ
ਇੱਥੇ ਮੈਂ ਦੇਖ ਰਹੀ ਹਾਂ ਕਿ ਆਇਲ ਬਹੁਤ ਜ਼ਿਆਦਾ ਹੈਗੇ ਨੇ ਬਹੁਤ ਤਰ੍ਹਾਂ ਦੇ। ਇਹ ਕਿੰਨੇ ਕੁ ਵੱਖਰੇ ਹੈਗੇ ਨੇ? ਕਿਉਂਕਿ ਆਮ ਤੌਰ ਤੇ ਜਿਹੜੇ ਅਸੀਂ ਵੇਖਦੇ ਹਾਂ ਨਾ, ਉਹ ਵੀ ਅ, ਤੇਲ ਜਿਹੜੇ ਨੇ, ਉਹ ਵੀ ਕਹਿੰਦੇ ਨੇ ਕਈ ਆਰਗੈਨਿਕ ਮਾਰਕੀਟ ਦੇ ਵਿੱਚ ਕਈ ਆਉਂਦੇ ਨੇ ਕਿ ਹਾਂ ਜੀ, ਉਹ ਦਾਅਵਾ ਕਰਦੇ ਕਿ ਸਾਡਾ ਆਰਗੈਨਿਕ ਹੈਗਾ ਆ, ਤੇ ਇਹਦੇ ਵਿੱਚ ਕਿੰਨਾ ਕੁ ਫਰਕ ਹੈ?
ਜੀ ਮੈਮ, ਮੈਂ ਜਦੋਂ ਕੰਮ ਸ਼ੁਰੂ ਕੀਤਾ, ਮੈਂ ਜਦੋਂ ਜੋਬ ਛੱਡੀ, ਮੈਂ ਇਸੇ ਗੱਲੋਂ ਸ਼ੁਰੂ ਕੀਤੀ ਕਿ ਕਿ ਮਤਲਬ ਕਿ ਮੈਨੂੰ ਅੱਛਾ ਖਾਣਾ ਨਹੀਂ ਮਿਲ ਰਿਹਾ ਸੀ। ਜਦੋਂ ਅਸੀਂ ਗੱਲ ਕਰਦੇ ਹੈਗੇ ਹਾਂ ਪਿਓਰ ਫੂਡ ਦੀ, ਤਾਂ ਮੈਨੂੰ ਪਿਓਰ ਫੂਡ ਨਹੀਂ ਮਿਲ ਰਿਹਾ ਸੀਗਾ। ਉਹ ਪਿਓਰ ਫੂਡ ਲੱਭਣ ਦੇ ਚੱਕਰ ਦੇ ਵਿੱਚ ਮੈਂ ਲੱਭਣ ਜਦੋਂ ਨਿਕਲਿਆ ਤਾਂ ਮਿਲਿਆ ਹੀ ਨਹੀਂ। ਮੈਂ ਕਿਹਾ ਹੌਲੀ ਹੌਲੀ ਕਰਦੇ ਆਪ ਹੀ ਮੈਂ ਹਰ ਚੀਜ਼ ਕਰਨੀ ਸ਼ੁਰੂ ਕਰਤੀ, ਕਿਉਂਕਿ ਵਿਸ਼ਵਾਸ ਬਣਾਉਣਾ ਅੱਜ ਦੀ ਡੇਟ 'ਚ ਬਹੁਤ ਔਖਾ ਹੈਗਾ। ਉਹਦੇ ਵਾਸਤੇ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ ਅਤੇ ਤੁਹਾਨੂੰ ਬਹੁਤ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਹੈਗਾ। ਹੁਣ ਜਿਵੇਂ ਤੁਸੀਂ ਇਹਨਾਂ ਦੀ ਆਇਲਸ ਦੀ ਗੱਲ ਕੀਤੀ ਹੈਗੀ ਨਾ, ਇਹ ਤੇਲ ਕੱਢਣ ਵਾਸਤੇ ਅਸੀਂ ਸਪੈਸ਼ਲੀ ਮਸ਼ੀਨਾਂ ਲਿੱਤੀਆਂ ਕੋਇੰਬਟੂਰ ਤੋਂ। ਲੱਕੜ ਹੁੰਦੀ ਵਗਾਈ ਵੁੱਡ, ਉਹ ਵਗਾਈ ਵੁੱਡ ਜਿਹੜੀ ਹੁੰਦੀ ਨਾ, ਉਹ ਲੱਕੜ ਤੇ ਥੱਲੇ ਜਿਹੜਾ ਕਸੌਰਾ ਹੈਗਾ ਉਹ ਵੀ ਲੱਕੜ ਦਾ। ਉਹਦੇ ਵਿੱਚ ਮੂੰਗਫਲੀ ਪਿਸੇਗੀ, ਉਹ 'ਚ ਸਰ੍ਹੋਂ ਪਿਸੇਗੀ, ਉਹ 'ਚ ਤੁਹਾਡੇ ਜਦੋਂ ਤੇ ਨਾਰੀਅਲ ਦਾ ਤੇਲ, ਤੁਹਾਡਾ ਨਾਰੀਅਲ ਪਿਸਿਆ ਅਤੇ ਉਹਦੇ ਵਿੱਚ ਗਰਮਾਹਟ ਨਹੀਂ ਪੈਦਾ ਹੁੰਦੀ। ਜਿੰਨੇ ਮਾਰਕੀਟ ਦੇ ਵਿੱਚ ਜ਼ਿਆਦਾਤਰ ਜਿਹੜੇ ਪੁਰਾਣੇ ਤੇਲ ਆ ਰਹੇ ਨੇ, ਉਹ ਤੁਸੀਂ ਤੇਲ ਦੇਖੋ, ਉਹ ਜੰਮ ਜਾਣਗੇ ਤੁਹਾਡੇ ਠੰਡ, ਜਿਵੇਂ ਹਲਕੀ ਜਿਹੀ ਵੀ ਠੰਡ ਹੋਏਗੀ, ਉਹ ਵਾਈਟ ਉਸੇ ਵੇਲੇ ਜੰਮ ਜਾਣਗੇ। ਉਹਨਾਂ ਦੇ ਵਿੱਚ ਹੈਗਜ਼ੇਨ ਪਾ ਪਾ ਕੇ, ਮਤਲਬ ਜਦ ਤੱਕ ਉਹ ਬਿਲਕੁਲ ਪਾਊਡਰ ਨਹੀਂ ਬਣ ਜਾਂਦਾ, ਤਦ ਤੱਕ ਤੇਲ ਕੱਢਿਆ ਜਾਂਦਾ। ਅਸੀਂ ਜਿਹੜਾ ਪਹਿਲਾ ਤੇਲ ਕੱਢਦੇ, ਜਿਹਨੂੰ ਅੱਜ ਕੱਲ੍ਹ ਵਰਜਨ ਆਇਲ ਵੀ ਕਹਿੰਦੇ ਹੈਗੇ, ਜਿਹੜਾ ਦੁਬਾਰਾ ਦੁਬਾਰਾ ਅਸੀਂ ਨਹੀਂ ਪਾਉਂਦੇ ਹੈਗੇ, ਅਤੇ ਕੋਲਡ ਪ੍ਰੈਸਡ ਹੋ ਗਿਆ ਲੱਕੜੀ ਦੇ ਨਾਲ। ਬਹੁਤ ਸਾਰੇ ਤੁਹਾਨੂੰ ਲੋਕੀ ਦੱਸਣਗੇ ਕਿ ਬਈ ਕੋਲਡ ਪ੍ਰੈਸਡ ਆਇਲ ਹੈਗੇ ਨੇ ਜਾਂ ਉਹ ਸਟੀਲ ਵਾਲੇ ਨਾਲ ਹੁੰਦਾ। ਇਹਦੇ ਵਿੱਚ ਬਿਲਕੁਲ ਹੀ ਗਰਮਾਹਟ ਨਹੀਂ ਹੁੰਦਾ, ਤੁਸੀਂ ਹੱਥ ਲਾ ਸਕਦੇ ਹੋ, ਤੇਲ ਨਿਕਲਦਾ ਪਿਆ ਖਲ ਨੂੰ। ਉਹਦੇ ਨਾਲ ਕੀ ਹੁੰਦਾ ਮੈਮ ਕਿ ਇਹ ਤੇਲ ਜਲਦਾ ਨਹੀਂ, ਕਿਉਂਕਿ ਜਦੋਂ ਬਹੁਤ ਜ਼ਿਆਦਾ ਉਹ ਹੋ ਜਾਂਦਾ ਨਾ, ਗਰਮਾਹਟ ਹੋ ਜਾਂਦੀ ਹੈ, ਤੇਲ ਦੇ ਤੱਤ ਸੜ ਜਾਂਦੇ ਹੈਗੇ ਨੇ। ਉਹ ਉਹਨਾਂ ਨੂੰ ਠੀਕ ਕਰਨ ਵਾਸਤੇ ਉਹਦੀ ਜਿਹੜੀ ਓਡਰ, ਜਿਹੜੀ ਉਹਦੀ ਸਮੈਲ ਆਉਣੀ ਸ਼ੁਰੂ ਹੋ ਗਈ ਹੈ, ਹੈਗਜ਼ੇਨ ਪਾਇਆ ਕੈਮੀਕਲ, ਉਹਦੀ ਸਮੈਲ ਆਉਣੀ ਸ਼ੁਰੂ ਹੋ ਗਈ, ਫਿਰ ਡੀਓਡਰਾਈਜੇਸ਼ਨ ਪਾਉਣੀ ਪੈਂਦੀ ਹੈ। ਬਹੁਤ ਸਾਰੇ ਕੈਮੀਕਲ ਪਾਉਂਦੇ ਤਾਂ ਕਿ ਤੇਲ ਮਾਰਕੀਟੇਬਲ ਹੋ ਜਾਵੇ। ਸਾਨੂੰ ਕੋਈ ਲੋੜ ਨਹੀਂ ਪੈਂਦੀ ਮੈਮ। ਅਸੀਂ ਜਿਹੜਾ ਤੇਲ ਕੱਢਿਆ, ਉਹਨੂੰ ਅਸੀਂ ਫਿਲਟਰ ਕੀਤਾ, ਬੋਤਲਾਂ 'ਚ ਪਾਇਆ, ਉਹ ਤੇਲ ਸਾਡਾ ਰੈਡੀ। ਦੋ ਇਹਦੀ ਸ਼ੈਲਫ ਲਾਈਫ ਦੂਜੀ ਤੇਲ ਨਾਲੋਂ ਘੱਟ ਹੋਏਗੀ, ਕਿਉਂਕਿ ਇਹ 'ਚ ਪ੍ਰੈਜ਼ਰਵੇਟਿਵ ਵੀ ਨਹੀਂ ਹੈਗੇ। ਸੋ ਇਸ ਮਾਮਲਿਓਂ ਸਾਡਾ ਸਰ੍ਹੋਂ ਦਾ ਤੇਲ, ਸਾਡਾ ਮੂੰਗਫਲੀ ਦਾ ਤੇਲ, ਸਾਡਾ ਤਿਲਾਂ ਦਾ ਤੇਲ, ਇਹ ਇੰਨੇ ਪਿਓਰ ਨੇ ਕਿ ਤੁਸੀਂ ਨਾਰੀਅਲ ਦਾ ਤੇਲ ਮਤਲਬ ਲੋਕਾਂ ਨੇ ਮਤਲਬ ਮੂੰਹ 'ਤੇ ਲਗਾਉਣਾ ਸ਼ੁਰੂ ਕਰਤਾ ਸਵੇਰੇ ਕਿ ਵੀ ਇਹਦੇ ਨਾਲ ਸਾਡਾ ਗਲੋ ਆਉਂਦੀ ਹੈ ਫੇਸ 'ਤੇ। ਸੋ ਇਹ ਸਾਨੂੰ ਕਸਟਮਰ feedback ਦੇ ਕੇ ਜਾ ਰਿਹਾ। ਸੋ ਇਸ feedback ਨਾਲ ਅਸੀਂ ਖੁਸ਼ ਹੁੰਦੇ ਹਾਂ, ਸਾਨੂੰ ਅੱਛਾ ਲੱਗਦਾ ਜੀ।
ਅੱਛਾ ਸਰ, ਮੈਂ ਇੱਕ ਹੋਰ ਚੀਜ਼ ਜਾਣਨਾ ਚਾਹੁੰਦੀ ਹਾਂ। ਦਰਸ਼ਕ ਵੀ ਜਿਹੜੇ ਨੇ ਉਹ ਵੀ ਇਸ ਚੀਜ਼ ਤੋਂ ਸ਼ਾਇਦ ਮੈਨੂੰ ਲੱਗਦਾ ਕਿ ਉਹ ਵੀ ਅ, ਪਛਾਣ ਕਰ ਲੈਣ, ਹੈ ਨਾ, ਈਜ਼ੀਲੀ ਪਛਾਣ ਹੋ ਜਾਏ ਘਰ ਦੇ ਵਿੱਚ। ਜਿਹੜਾ ਅਸਲੀ ਤੇਲ ਹੁੰਦਾ, ਉਹਦੀ ਪਛਾਣ ਕਿਵੇਂ ਕਰਨੀ ਹੈ ਜਿਹਦੇ ਵਿੱਚ ਸਾਨੂੰ ਲੱਗਦਾ ਕਿ ਥੋੜ੍ਹਾ ਮਿਕਸਿੰਗ ਕੀਤੀ ਹੋਈ ਹੈ? ਕਿਉਂਕਿ ਬਹੁਤ ਸਾਰੇ ਕਲਰਸ ਪਾ ਦਿੱਤੇ ਜਾਂਦੇ ਆ, ਪ੍ਰੀਜ਼ਰਵੇਟਿਵਸ ਪਾ ਦਿੱਤੇ ਜਾਂਦੇ ਆ, ਜਾਂ ਫਿਰ ਘੱਟ ਕੁਆਲਿਟੀ ਦੇ ਤੇਲ ਹੁੰਦੇ ਆ ਨਾ, ਉਹ ਵਿੱਚ ਮਿਕਸ ਕਰ ਦਿੱਤੇ ਜਾਂਦੇ ਆ। ਜਿੱਦਾਂ ਉਹ ਆਪਾਂ ਯੂਜ਼ ਕਰਦੇ ਆ ਨਾ, ਜੈਤੂਨ ਦਾ ਤੇਲ ਯੂਜ਼ ਕਰ ਲਿਆ, ਉਹਦੇ ਵਿੱਚ ਵੈਜੀਟੇਬਲ ਆਇਲ ਪਾ ਦਿੱਤਾ, ਤਾਂ ਇਹ ਪਛਾਣ ਕਿੱਦਾਂ ਕਰੀਏ ਫਿਰ?
ਹਾਂਜੀ ਮੈਮ, ਜਿਹੜੇ ਪਿਓਰ ਤੇਲ ਹੋਣਗੇ ਨਾ, ਇਹਨਾਂ ਦਾ ਜੇ ਕੋਈ ਇਹ 'ਚ ਮਿਕਸਿੰਗ ਹੋਏਗੀ, ਜਿਵੇਂ ਆਰਜਮਨ ਆਇਲ ਕਾਫੀ ਮਿਕਸ ਕੀਤਾ ਜਾਂਦਾ, ਸਸਤਾ ਹੁੰਦਾ। ਪਾਮ ਆਇਲ ਅੱਜ ਕੱਲ੍ਹ ਬਹੁਤ ਇੰਪੋਰਟ ਵੀ ਕੀਤਾ ਜਾ ਰਿਹਾ, ਸਸਤਾ ਹੁੰਦਾ, ਮਿਕਸ ਕੀਤਾ ਜਾਂਦਾ। ਇਹਨਾਂ ਦਾ ਜਿਹੜਾ ਸੋਲੀਡੀਫਿਕੇਸ਼ਨ ਪੁਆਇੰਟ ਹੁੰਦਾ ਨਾ, ਇਹ ਇਹਦੇ ਨਾਲੋਂ ਅਲੱਗ ਹੁੰਦਾ। ਤੁਸੀਂ ਤੇਲ ਦੀ ਬੋਤਲ ਫਰਿੱਜ 'ਚ ਰੱਖੋ, ਤੁਹਾਡੇ ਤੇਲ ਜੇ ਦੋ ਹੋ ਜਾਣ, ਇੱਕ ਤੇਲ ਥੋੜ੍ਹਾ ਜੰਮ ਗਿਆ ਅਤੇ ਇੱਕ ਤੇਲ ਹਾਲੇ ਲਿਕੁਇਡ ਹੈ, ਤਾਂ ਮਤਲਬ ਮਿਕਸਿੰਗ ਹੈਗੀ ਹੈ। ਇਹ ਇੱਕ ਸਿੰਪਲ ਜਿਹਾ ਪ੍ਰੋਸੈਸ ਹੈਗਾ। ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਬਰਨ ਕਰਦੇ ਹੋ, ਤੁਹਾਨੂੰ ਸਮੈਲ ਨਾਲ ਵੀ ਆਈਡੀਆ ਹੋ ਜਾਂਦਾ ਹੈਗਾ। ਬਾਕੀ ਮੈਮ ਸਿੰਪਲ ਜਿਹਾ ਤਰੀਕਾ, ਆਪਣੇ ਸਾਹਮਣੇ ਚੀਜ਼ ਕਢਾਓ, ਦੇਖੋ, ਸਵਾਲ ਪੁੱਛੋ। ਜੇ ਤੁਸੀਂ ਪਿਓਰਟੀ ਮੰਗੋਗੇ ਤਾਂ ਤੁਹਾਨੂੰ ਪਿਓਰਟੀ ਮਿਲੇਗੀ। ਜੇ ਤੁਸੀਂ ਛੱਡ ਦਿਓਗੇ ਕਿ ਪਤਾ ਨਹੀਂ ਪਿਓਰ ਹੋਏਗਾ ਨਹੀਂ ਹੋਏਗਾ, ਇੱਦਾਂ ਹੀ ਹੁੰਦਾ ਸਭ, ਤਾਂ ਫਿਰ ਤੁਸੀਂ ਵੇਟ ਕਰ ਰਹੇ ਹੋ ਕੋਈ ਪ੍ਰੋਬਲਮ ਆਉਣ ਦੀ। ਸਿੰਪਲ ਜੀ ਗੱਲ।
ਸਰ, ਪਰ ਇੱਕ ਚੀਜ਼ ਇਹ ਵੀ ਹੈਗਾ ਨਾ, ਅੱਜ ਕੱਲ੍ਹ ਲੋਕਾਂ ਕੋਲ ਟਾਈਮ ਹੀ ਨਹੀਂ ਬਚਿਆ। ਲੋਕ ਟਾਈਮ ਹੈ ਹੀ ਨਹੀਂ ਉਹਨਾਂ ਕੋਲ ਕਿ ਉਹ ਇੰਨਾ ਟਾਈਮ ਲਗਾਉਣ ਜਾਣ ਚੱਕੀ ਤੇ, ਕਿਉਂਕਿ ਸਾਰੇ ਅੱਜ ਕੱਲ੍ਹ ਜੌਬ ਵਾਲੇ ਹੈਗੇ ਨੇ ਤੇ ਬਹੁਤ ਘੱਟ ਹੈ, ਤੇ ਉਹਨਾਂ ਲਈ ਕੀ ਫਿਰ ਆਈਡੀਆ ਹੈਗਾ ਇਸ ਦੇ ਲਈ?
ਮੈਮ, ਤੁਸੀਂ ਦੇਖੋ, ਇੱਕ ਬੰਦਾ ਜਦੋਂ ਬਿਮਾਰ ਹੋ ਜਾਂਦਾ ਹੈ ਤੇ ਹਸਪੀਟਲ ਦੇ ਵਿੱਚ ਜਦੋਂ ਡਾਕਟਰ ਦੇ ਵਾਸਤੇ ਉਹਨੂੰ ਦੋ ਦੋ ਘੰਟੇ ਬੈਠ ਕੇ ਵੇਟ ਕਰਨੀ ਪੈਂਦੀ ਹੈ ਪਰਚੀ ਦੀ, ਉਦੋਂ ਵੀ ਤਾਂ ਟਾਈਮ ਨਿਕਲਦਾ। ਤੇ ਇਹਦੇ ਵਾਸਤੇ ਮੈਂ ਨਹੀਂ ਮੰਨ- ਮੰਨਦਾ ਕਿ ਟਾਈਮ ਜ਼ਿਆਦਾ ਚਾਹੀਦਾ ਹੈਗਾ। ਇਹਦੇ ਵਾਸਤੇ ਸਿਰਫ ਇਹ ਕਿ ਤੁਹਾਡਾ ਆਪਣਾ ਇੰਟਰਸਟ ਹੋਣਾ ਚਾਹੀਦਾ। ਤੁਸੀਂ ਜਦੋਂ ਚੀਜ਼ ਮੰਗੋਗੇ, ਤੁਸੀਂ ਜਦੋਂ ਸਵਾਲ ਪੁੱਛੋਗੇ, ਤੁਸੀਂ ਆਪਣੇ ਸੰਡੇ ਹੈ, ਤੁਸੀਂ ਲੈ ਕੇ ਜਾਓ ਜੀ ਬੱਚਿਆਂ ਨੂੰ ਪਿਕਨਿਕ ਤੇ, ਕਹੋ ਆਓ ਤੁਹਾਨੂੰ ਫਾਰਮ ਦਿਖਾ ਕੇ ਲਿਆਉਂਦੇ ਹਾਂ, ਲੋਕਲ ਬਾਇਰਸ ਤੋਂ ਲਓ। ਤੁਸੀਂ ਵਿਜ਼ਿਟ ਕਰੋਗੇ, ਜਦੋਂ ਤੁਸੀਂ ਇੱਕ ਵਾਰ ਪਿਓਰ ਚੀਜ਼ ਖਾ ਲਈ, ਫਿਰ ਤੁਹਾਡੇ ਕੋਲ ਇੱਕ ਬੈਂਚਮਾਰਕ ਆ ਗਿਆ, ਤੁਹਾਨੂੰ ਪਤਾ ਲੱਗ ਗਿਆ ਕਿ ਇਹ ਚੀਜ਼ ਪਿਓਰ ਹੈਗੀ। ਫਿਰ ਤੁਹਾਨੂੰ ਨੈਕਸਟ ਟਾਈਮ ਕੋਈ ਮਿਲਾਵਟੀ ਚੀਜ਼ ਆਏਗੀ, ਤੁਸੀਂ ਕਹੋਗੇ ਯਾਰ ਇਹ ਤਾਂ ਉਹ ਟੇਸਟ ਹੀ ਨਹੀਂ। ਹਾਂ, ਉਹ ਤੁਹਾਨੂੰ ਪਤਾ ਲੱਗ ਜਾਏ। ਸਾਡੇ ਜ਼ਿਆਦਾਤਰ ਜਿਹੜੇ ਕਸਟਮਰ ਹੈਗੇ ਪਿੰਡਾਂ ਦੇ ਕਸਟਮਰ ਨੇ, ਉਹ ਕਹਿੰਦੇ ਨੇ ਕਿ ਸਾਨੂੰ ਪਿਓਰ ਚੀਜ਼, ਬੜੀ ਪਿਓਰ ਚੀਜ਼ ਹੈ। ਜਿਹੜੇ ਸ਼ਹਿਰ ਵਾਲੇ, ਇਹਨਾਂ ਨੂੰ ਤਾਂ ਅੱਜ ਕੱਲ੍ਹ ਮੈਮ ਕਿਸੇ ਕੋਲ ਰੈਫਰੈਂਸ ਹੀ ਨਹੀਂ ਹੈਗਾ, ਉਹ ਕਹਿੰਦੇ ਸਭ ਕੁਝ ਹੀ ਇੱਕੋ ਜਿਹਾ ਹੀ ਹੁੰਦਾ ਹੈਗਾ ਜੀ। ਜੀ।
ਤਾਂ ਸਰ, ਇੱਥੇ ਮੈਂ ਦੇਖ ਰਹੀ ਹਾਂ ਕਿ ਤੁਸੀਂ ਅਲੱਗ-ਅਲੱਗ ਪ੍ਰੋਡਕਟਸ ਵੀ ਰੱਖੇ ਹੋਏ ਆ। ਜਿੱਦਾਂ ਆਪਾਂ ਆਇਲ ਦੀ ਗੱਲ ਕੀਤੀ, ਵੀਟ ਦੀ ਗੱਲ ਕੀਤੀ, ਆਪਾਂ ਆਟੇ ਦੀ ਗੱਲ ਕਰ ਰਹੇ ਸੀ, ਤਾਂ ਇੱਕ ਮੈਜਿਕ ਵਾਟਰ ਹੈ, ਇਹ ਕੀ ਚੀਜ਼ ਹੈਗੀ ਹੈ? ਇਸ ਦੇ ਵਿੱਚ ਲਿਖਿਆ ਹੋਇਆ ਕਿ ਡਾਈਜੈਸ਼ਨ ਇੰਪਰੂਵ ਕਰਦਾ ਹੈ, ਤੇ ਇਹ ਵਿੱਚ ਕੀ ਖਾਸ ਹੈਗਾ?
ਮੈਮ, ਇਹ ਮੈਜਿਕ ਵਾਟਰ ਨਾ ਤੁਹਾਡੇ ਗੱਟ ਨੂੰ ਬੇਸਿਕਲੀ ਕੂਲ ਕਰ ਦਿੰਦਾ ਪੂਰੇ ਸਿਸਟਮ ਨੂੰ। ਇਹਦੇ ਵਿੱਚ ਅਜਵਾਇਣ ਦਾ ਸੱਤ, ਪੁਦੀਨੇ ਦਾ ਸੱਤ, ਕੈਂਫਰ, ਇਹ ਸਭ ਚੀਜ਼ਾਂ ਦੇ ਨਾਲ ਇਹਦਾ ਇੱਕ ਬੇਸ ਬਣਿਆ ਹੋਇਆ, ਆਯੁਰਵੈਦਿਕ ਰੈਸਪੀ ਹੈਗੀ ਹੈ। ਸਾਡੇ ਕੋਲ ਬਹੁਤ ਸਾਰੀ ਚੀਜ਼ਾਂ ਇੱਦਾਂ ਦੀਆਂ ਆਯੁਰਵੈਦਿਕ ਹੈਗੀਆਂ ਜਿਨ੍ਹਾਂ ਨਾਲ ਅਸੀਂ, ਜਿਵੇਂ ਟੀ ਟਵੰਟੀ ਹੈ, ਇਹ 'ਚ ਵੀਹ ਚੀਜ਼ਾਂ ਨੇ, ਜਿਵੇਂ ਇਹ 'ਚ ਬਨਫਸ਼ਾ, ਗੁਲਾਬ ਦੇ ਫੁੱਲ, ਕਮਲ ਦੇ ਫੁੱਲ, ਲਾਲ ਚੰਦਨ, ਸਫੇਦ ਚੰਦਨ, ਜਿਹੜੇ ਇੱਦਾਂ ਦੇ ਤੱਤ ਜਿਹੜੇ ਸਾਡੀ ਬਾਡੀ 'ਚ ਚਾਹੀਦੇ ਹੁੰਦੇ ਨੇ, ਉਹਨਾਂ ਦਾ ਮਿਕਸ ਬਣਿਆ ਹੋਇਆ ਹੈਗਾ। ਫਿਰ ਅਸੀਂ ਇਹ ਸੀ ਆਰ ਵਾਲੀ ਕਨਸਟੀਪੇਸ਼ਨ ਰਿਲੀਫ ਵਾਲੇ ਗਿਆਰਾਂ ਤੇਲਾਂ ਦਾ ਮਿਕਸ, ਜਿਹੜਾ ਨਾਭੀ 'ਚ ਪਾਉਣ ਨਾਲ ਪੰਜ ਦਿਨ 'ਚ hundred percent guaranteed C R oil ਨਾਲ ਕਨਸਟੀਪੇਸ਼ਨ ਠੀਕ ਹੋ ਜਾਂਦੀ ਹੈ। ਇਹ ਪੇਨ ਰਿਲੀਵਰ ਆਇਲ, ਜਿਵੇਂ ਕੋਈ ਮਸਲ ਪੇਨ ਹੋਵੇ, ਜੁਆਇੰਟ ਪੇਨ ਹੋਵੇ, ਉੱਤੇ ਹਲਕਾ ਜਿਹਾ ਮਸਾਜ ਕਰੋ ਤੇ ਬੰਨ੍ਹ ਦਿਓ। ਇਹ ਪੁਰਾਣੇ ਤਰੀਕੇ ਨਾਲ ਬਣੀਆਂ ਚੀਜ਼ਾਂ। ਇਹ ਹੁਣ ਡਾਇਬਟੀਜ਼ ਵਾਸਤੇ ਅਸੀਂ ਬਣਾਉਂਦੇ ਕੰਟਰੋਲ ਐਂਡ ਕਿਉਰ। ਇਹ ਇੱਕ ਚਮਚ ਜੇ ਸਵੇਰੇ ਬੰਦਾ ਛੇ ਗ੍ਰਾਮ ਲੈਂਦਾ ਹੈਗਾ ਤਾਂ ਸ਼ੂਗਰ ਜੇ ਦੋ ਸੌ ਤੱਕ ਹੈਗੀ ਹੈ ਤੇ ਉੱਥੋਂ ਤੁਹਾਡੀ ਘੱਟ ਜਾਂਦੀ ਹੈ ਤੇ ਬਹੁਤ ਜਲਦੀ ਤੁਹਾਨੂੰ ਰਿਲੀਫ ਮਿਲਦਾ ਹੈਗਾ।
ਸਰ, ਮਾਰਕੀਟ ਦੇ ਵਿੱਚ ਤਾਂ ਬਹੁਤ ਸਾਰੇ ਇਸ ਤਰੀਕੇ ਦੇ ਹੈਗੇ ਨੇ ਨਾ ਕਿ ਉਹ ਦਾਅਵਾ ਕਰਦੇ ਆ ਕਿ ਹਾਂ, ਇਹਦੇ ਨਾਲ ਸ਼ੂਗਰ ਕੰਟਰੋਲ ਹੁੰਦੀ ਹੈ, ਇਹਦੇ ਨਾਲ ਪੇਨ ਰਿਲੀਫ ਜਿਹੜਾ ਉਹ ਠੀਕ ਹੋ ਜਾਂਦਾ ਆ, ਜਾਂ ਫਿਰ ਕਨਸਟੀਪੇਸ਼ਨ ਨੂੰ ਲੈ ਕੇ ਉਹ ਬਹੁਤ ਕੁਝ ਹੈਗਾ ਆ ਮਾਰਕੀਟ ਦੇ ਵਿੱਚ। ਤੇ ਇਹਦੀ ਕੀ ਖਾਸੀਅਤ ਹੈਗੀ ਹੈ ਕਿ ਇਹ ਕੋਈ ਨੁਕਸਾਨ ਵੀ ਬਾਅਦ ਦੇ ਵਿੱਚ ਕਰ ਸਕਦੇ ਨੇ?
ਮੈਮ, ਮੈਂ ਇਹਦੀ ਨਾ ਤੁਹਾਨੂੰ ਮੈਂ ਜਿਵੇਂ ਕਸਟਮਰ ਸੁਣਦੇ ਪਏ, ਤੁਹਾਨੂੰ ਡਾਇਰੈਕਟ ਰੈਸਪੀ ਦੇ ਦਿੰਦੇ। ਅੱਜ ਦੀ ਨਹੀਂ ਮੈਮ, ਸਾਡੇ ਚਾਰ ਪੰਜ ਸਾਲ ਤੁਸੀਂ ਪਹਿਲੇ ਵੀ ਜਿਹੜੀ ਸ਼ਾਇਦ ਤੁਹਾਡੇ ਕੋਈ ਆਏ ਸੀਗੇ, ਉਹਨਾਂ ਨੇ ਵੀਡੀਓ ਕੀਤੀ ਸੀ, ਉਦੋਂ ਵੀ ਦੱਸਿਆ ਸੀ ਤੇ ਸਾਨੂੰ ਬੜਾ ਅੱਛਾ feedback ਹੈ ਇਹਦਾ, ਗਰੰਟਿਡ ਰਿਜ਼ਲਟਸ ਨੇ। ਇਹ 'ਚ ਰਾਈ, ਕਲੌਂਜੀ, ਪਿੱਤ ਪਾਪੜਾ ਤੇ ਅਨਾਰ ਦਾ ਛਿਲਕਾ। ਤੁਹਾਨੂੰ ਮੈਂ ਇਹਦਾ ਥੋੜ੍ਹਾ ਜਿਹਾ ਮੈਂ ਫਟਾਫਟ ਦੱਸਦਾ। ਜਿਹਨੂੰ ਬੰਦੇ ਨੂੰ ਸ਼ੂਗਰ ਹੁੰਦੀ ਹੈ ਨਾ ਮੈਮ, ਉਹਦੀ ਬੇਸਿਕਲੀ ਐਨਰਜੀ ਲੈਵਲ ਡਰੋਪ ਹੋ ਜਾਂਦੀ ਹੈ। ਕਿਉਂ? ਕਿਉਂਕਿ ਸ਼ੂਗਰ ਹੋਣ ਦਾ ਮਤਲਬ ਹੈ ਕਿ ਬਲੱਡ ਦੇ ਵਿੱਚ ਸ਼ੂਗਰ ਲੈਵਲ ਜ਼ਿਆਦਾ ਹੈ, ਇਨਸੂਲਿਨ ਉਸ ਸ਼ੂਗਰ ਨੂੰ ਐਨਰਜੀ 'ਚ ਕਨਵਰਟ ਨਹੀਂ ਕਰ ਪਾ ਰਹੀ। ਉਸ ਤੋਂ ਬਾਅਦ ਉਹਦੇ ਬੋਨਸ ਵੀਕ ਹੋਣ ਲੱਗ ਪੈਂਦੀਆਂ ਹੈਗੀਆਂ, ਬਲੱਡ ਥਿਕ ਹੋਣ ਲੱਗ ਪੈਂਦਾ ਹੈਗਾ। ਤਾਂ ਹੀ ਤੁਸੀਂ ਜ਼ਿਆਦਾਤਰ ਦੇਖੋਗੇ ਕਿ ਜਿਹਨਾਂ ਨੂੰ ਜਿਹੜੇ ਮਤਲਬ ਹਾਰਟ ਦੇ ਇਸ਼ੂਜ਼ ਆਉਂਦੇ ਨੇ, ਸਾਇਲੈਂਟ ਅਟੈਕਸ ਆਉਂਦੇ ਨੇ, ਜ਼ਿਆਦਾਤਰ ਡਾਇਬਟਿਕ ਲੋਕਾਂ ਨੂੰ ਆਉਂਦੇ, ਕਿਉਂਕਿ ਡਾਇਬਟੀਜ਼ ਕਾਫੀ ਹੱਦ ਤੱਕ ਇਹਨਾਂ ਚੀਜ਼ਾਂ ਨੂੰ ਲੁਕੋ ਦਿੰਦੀ ਬਿਮਾਰੀਆਂ ਨੂੰ।
ਇਹਦੇ ਜਿਹੜੀ ਰਾਈ ਹੈ, ਉਹਨੇ ਐਨਰਜੀ ਦੇਣੀ ਹੈ, ਕਲੌਂਜੀ ਨੇ ਬੇਸਿਕਲੀ ਬੋਨ ਸਟਰੋਂਗ ਕਰਨੀ ਹੈ। ਜਿਹੜਾ ਪਿੱਤ ਪਾਪੜਾ ਇੱਕ ਹਰਬ ਹੁੰਦੀ, ਕਿਸੇ ਤੁਹਾਨੂੰ ਪੰਸਾਰੀ ਤੋਂ ਮਿਲ ਜੇਗੀ, ਤੇ ਉਹ ਪਿੱਤ ਪਾਪੜੇ ਨਾਲ ਤੁਸੀਂ ਆਪਣਾ ਬਲੱਡ ਦਾ ਸ਼ੂਗਰ ਲੈਵਲ ਡਾਊਨ ਕਰਨਾ ਹੈਗਾ, ਤੇ ਅਨਾਰ ਦਾ ਛਿਲਕਾ ਬਲੱਡ ਪਿਉਰੀਫਾਈ ਕਰਦਾ। ਇਹਨਾਂ ਨੂੰ ਬਰਾਬਰ ਮਾਤਰਾ ਤੁਸੀਂ ਪੀਸ ਕੇ ਵਰਤੋ।
ਮਤਲਬ ਕਿੰਨੀ ਕੁ ਇਹਨਾਂ ਨੂੰ ਲੋੜ ਹੈਗੀ ਜਦੋਂ ਤੁਸੀਂ ਕਹਿੰਦੇ ਬਰਾਬਰ, ਕਿੰਨੀ ਕਿੰਨੀ ਪਹਿਲਾਂ ਜੇ ਸਟਾਰਟ ਕਰਨਾ ਹੋਵੇ ਤਾਂ?
ਅਪਰੋਕਸੀਮੇਟਲੀ ਮੈਮ ਇੱਕ ਚਮਚ ਛੇ ਗ੍ਰਾਮ ਸਵੇਰੇ ਤੁਸੀਂ ਪਾਣੀ ਨਾਲ ਫੱਕਾ ਮਾਰ ਲਓ, ਜੇ ਦੋ ਸੌ ਤੋਂ ਦੋ ਸੌ ਤੱਕ ਤੁਹਾਡੀ ਸ਼ੂਗਰ ਹੈਗੀ ਹੈ। ਇਸ ਤੋਂ ਵੱਧ ਹੈ ਤਾਂ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ, ਤੁਸੀਂ ਥੋੜ੍ਹੇ ਦਿਨ ਤੁਸੀਂ ਲਓ ਆਪਣਾ।
ਅ, ਖਾਲੀ ਪੇਟ?
ਖਾਲੀ ਪੇਟ ਲੈ ਲਓ, ਬੈਟਰ ਹੈ ਸਵੇਰੇ, ਤੇ ਜੇ ਕੁਝ ਤੁਸੀਂ ਖਾ ਵੀ ਲਿਆ ਹੈਗਾ ਤਾਂ ਥੋੜ੍ਹਾ ਗੈਪ ਪਾ ਕੇ ਲੈ ਲਓ ਤਾਂ ਕਿ ਤੁਹਾਡਾ ਬਾਡੀ ਐਕਸੈਪਟ ਕਰੇ। ਥੋੜ੍ਹਾ ਬਿਟਰ ਟੇਸਟ ਹੋਏਗਾ ਕਿਉਂਕਿ ਅਨਾਰ ਦਾ ਛਿਲਕਾ ਜਿਵੇਂ ਬਿਟਰ ਹੁੰਦਾ ਹੈਗਾ, ਬਟ ਤੁਸੀਂ ਰਿਜ਼ਲਟ ਦੇਖੋਗੇ, ਤੁਸੀਂ ਆਪ ਤੁਹਾਨੂੰ ਪਤਾ ਲੱਗ ਜਾਏਗਾ।
ਅੱਛਾ, ਤੁਹਾਨੂੰ feedback ਆਈ ਇਹਨਾਂ ਚੀਜ਼ਾਂ ਨੂੰ ਲੈ ਕੇ? ਕਿਉਂਕਿ ਬਹੁਤ ਅਲੱਗ-ਅਲੱਗ ਪ੍ਰੋਡਕਟ ਨੇ, ਮੈਂ ਦੇਖ ਰਹੀ ਹਾਂ ਸ਼ੂਗਰ ਫ੍ਰੀ ਵੀ ਹੈਗੇ ਨੇ ਵਿੱਚ ਪ੍ਰੋਡਕਟ।
ਮੈਮ ਹੰਡਰਡ ਪਰਸੈਂਟ ਬਹੁਤ ਅੱਛੇ ਰਿਜ਼ਲਟ ਹੈ ਸਾਨੂੰ। ਤੇ ਅਸੀਂ ਚੀਜ਼ਾਂ ਤੁਸੀਂ ਦੇਖੋ ਇੱਕ ਭਰਨ ਨੂੰ ਅੱਜ ਡੇਟ ਮੈਮ ਤੁਸੀਂ ਬੱਦੀ ਵਾਲੀ ਕਿਸੇ ਫੈਕਟਰੀ ਨੂੰ ਫੋਨ ਕਰਦੇ ਹੋ ਕਿ ਵੀ ਕੀ ਬਣਾ ਕੇ ਦੇ ਸਕਦੇ ਹੋ, ਉਹ ਤੁਹਾਨੂੰ ਪੰਜ ਸੌ ਆਈਟਮਾਂ ਦੀ ਲਿਸਟ ਦੇ ਦੇਣਗੇ।
ਹੂੰ
ਤੁਹਾਡੇ ਕੋਲ ਤੁਹਾਨੂੰ ਇੱਥੇ ਪੰਜ ਸੌ ਨਹੀਂ, ਇੱਥੇ ਪੰਜ ਛੇ ਹੀ ਮਿਲਣਗੀਆਂ, ਪਰ ਉਹ ਮਿਲਣਗੀਆਂ ਜਿਹਦੇ ਉੱਪਰ ਅਸੀਂ ਆਪ ਸ਼ੋਧ ਕੀਤਾ, ਅਸੀਂ ਆਪ ਆਪਣੇ ਹੱਥੋਂ ਚੀਜ਼ਾਂ ਕੱਢੀਆਂ ਹੋਈਆਂ।
ਠੀਕ ਹੈ।
ਜਿਵੇਂ ਹੁਣ ਦੇਸੀ ਖੰਡ ਹੋ ਗਈ, ਸਾਡੇ ਕੋਲ ਮਿਲਦੀ ਹੈ। ਹੁਣ ਦੇਸੀ ਖੰਡ ਆਮ ਲੋਕ ਗੱਲ ਹੀ ਨਹੀਂ ਕਰਦੇ ਦੇਸੀ ਖੰਡ ਬਾਰੇ, ਜਦਕਿ ਖੰਡ ਦਾ ਨਾਮ ਦੇਸੀ ਖੰਡ ਤੋਂ ਸ਼ੁਰੂ ਹੋਇਆ ਸੀਗਾ। ਫਿਰ ਅਸੀਂ ਹੁਣ ਕੋਸਮੈਟਿਕ ਆਈਟਮ ਸ਼ੁਰੂ ਕੀਤੀਆਂ, ਬੇਕਡ ਆਈਟਮ ਸ਼ੁਰੂ ਕੀਤੀਆਂ, ਬਿਸਕਿਟਸ ਹੈਗੇ ਨੇ ਜਵਾਰ ਦੇ, ਰਾਗੀ ਦੇ, ਕੰਗਨੀ ਦੇ, ਇਹ ਸਭ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ।
ਤੇ ਸਰ, ਮੈਂ ਨਾ ਇੱਥੇ ਮਸ਼ੀਨਸ ਵੀ ਦੇਖ ਰਹੀ ਹਾਂ। ਤੁਸੀਂ ਮੈਨੂੰ ਦੱਸਿਆ ਸੀਗਾ ਕਿ ਤੁਸੀਂ ਆਪ ਤਿਆਰ ਕੀਤੀਆਂ ਨੇ, ਤੇ ਮੈਂ ਦਰਸ਼ਕਾਂ ਨੂੰ ਇੱਥੇ ਇਹ ਵੀ ਦੱਸਦਾਂ ਕਿ ਅਨੁਰਾਗ ਜਿਹੜੇ ਹੈਗੇ ਨੇ, ਉਹ ਮਕੈਨੀਕਲ ਇੰਜੀਨੀਅਰ ਵੀ ਰਹਿ ਚੁੱਕੇ ਨੇ। ਐਮ ਬੀ ਏ ਉਹਨਾਂ ਨੇ ਕੀਤੀ ਹੋਈ ਹੈ, ਸਟੱਡੀ ਦੇ ਨਾਲ ਨਾਲ ਉਹਨਾਂ ਨੇ ਜੌਬ ਵੀ ਕੀਤੀ ਹੋਈ ਹੈ ਕਾਰਪੋਰੇਟ ਸੈਕਟਰ ਦੇ ਵਿੱਚ। ਜਦੋਂ ਉਹਨਾਂ ਨੂੰ ਪਿਉਰੀਫਾਈ ਫੂਡ ਨਹੀਂ ਮਿਲਿਆ, ਉਸ ਤੋਂ ਬਾਅਦ ਉਹਨਾਂ ਨੇ ਇਸ ਅ, ਜਿਹੜੀ ਆਰਗੈਨਿਕ ਫਾਰਮ ਦੀ ਸ਼ੁਰੂਆਤ ਕੀਤੀ ਸੀਗੀ। ਤਾਂ ਮੈਂ ਇਹਨਾਂ ਅ, ਇਹਨਾਂ ਮਸ਼ੀਨਸ ਦੇ ਵੀ ਬਾਰੇ ਜਾਣਨਾ ਚਾਹਾਂਗੀ ਕਿ ਸਰ, ਇਹ ਕਿਹੜੇ ਕਿਹੜੇ ਕੰਮ ਦੇ ਵਿੱਚ ਇਸਤੇਮਾਲ ਕੀਤੀਆਂ ਜਾਂਦੀਆਂ ਨੇ?
ਮੈਮ ਇਹ ਲਾਈਵ ਤੇਲ ਕੱਢਣ ਦੇ ਯੂਜ਼ ਆਉਂਦੀ ਹੈਗੀ ਹੈ। ਇਹ ਕਸਟਮਰ ਜਿਵੇਂ ਇੱਥੇ ਆਉਂਦੇ ਸਾਡੇ ਕੋਲ, ਲਾਈਵ ਆਪਣੇ ਤੇਲ ਕਢਾ ਲੈਂਦੇ। ਹੁਣ ਇਹਦੇ ਨਾਲ ਇੱਕ ਬੈਂਚਮਾਰਕ ਵੀ ਮਿਲਦਾ, ਪਿਓਰਟੀ ਵੀ ਮਿਲਦੀ। ਕੋਲਡ ਪ੍ਰੈਸਡ ਮਸ਼ੀਨਾਂ ਨੇ, ਇਹ 'ਚ ਕੋਈ ਗਰਮਾਹਟ ਨਹੀਂ ਹੁੰਦੀ ਤੇ ਹੌਲੀ ਹੌਲੀ ਤੇਲ ਨਿਕਲਦਾ ਹੈਗਾ। ਹੁਣ ਜਿਵੇਂ ਤੁਸੀਂ ਦੇਖੋ, ਹੁਣੇ ਕੋਈ ਬਦਾਮ ਦਾ ਤੇਲ ਕਢਾ ਕੇ ਗਿਆ ਤਾਂ ਇਹ ਹੁਣ ਸਫਾਈ ਦੀ ਵਾਲੀ ਹੋਣੀ ਹੈਗੀ ਹੈ। ਉਸ ਤੋਂ ਬਾਅਦ ਜਿਵੇਂ ਇਹ ਤੇਲ ਵਾਲੀ ਮਸ਼ੀਨਾਂ, ਇਹ ਕੋਲਡ ਪ੍ਰੈਸ ਜੂਸ ਦੀਆਂ ਮਸ਼ੀਨਾਂ ਹੈਗੀਆਂ, ਜਿਵੇਂ ਵੀਟ ਗਰਾਸ ਦਾ ਜੂਸ, ਸੈਲਰੀ ਦਾ ਜੂਸ, ਪੇਠੇ ਦਾ ਜੂਸ, ਇੱਦਾਂ ਦੀਆਂ ਚੀਜ਼ਾਂ ਦਾ ਜੂਸ ਨਿਕਲਦਾ। ਇਹ 'ਚ ਤੁਸੀਂ ਦਲੀਆ ਲਾਈਵ ਆਪਣਾ ਬਣਾ ਸਕਦੇ। ਇਹ ਪੁਰਾਣੇ ਜ਼ਮਾਨੇ ਟਾਈਮ ਹੌਲੀ ਸਪੀਡ 'ਤੇ ਚੱਲਦੀਆਂ, ਇਹਨਾਂ ਦਾ ਮਕੈਨਿਜ਼ਮ ਉਸ ਹਿਸਾਬ ਨਾਲ ਬਣਾਇਆ ਹੋਇਆ। ਇਹ ਤੁਸੀਂ ਲਾਈਵ ਜਿਵੇਂ ਕੁੰਡੀ ਸੋਟੇ ਨਾਲ ਮਸਾਲੇ ਕੁੱਟ ਸਕਦੇ ਹੋ, ਉਹਦਾ ਟੇਸਟ ਹੀ ਅਲੱਗ ਹੁੰਦਾ ਹੈਗਾ। ਸੋ ਇਹ ਮਸ਼ੀਨਾਂ ਇਸ ਕੰਮ ਆਉਂਦੀਆਂ ਹੈਗੀਆਂ, ਤੇ ਜੇ ਕੋਈ ਇਹਨਾਂ ਦਾ ਕੰਮ ਸ਼ੁਰੂ ਕਰਨਾ ਚਾਹਵੇ, ਬਿਜ਼ਨਸ ਸ਼ੁਰੂ ਕਰਨਾ ਚਾਹਵੇ, ਉਹ ਇਹ ਮਸ਼ੀਨਾਂ ਲਾ ਕੇ ਵੀ ਕੰਮ ਸ਼ੁਰੂ ਕਰ ਸਕਦਾ, ਕਿਉਂਕਿ ਲੋਕੀ ਅੱਜ ਦੀ ਡੇਟ 'ਚ ਮੈਮ ਪਿਓਰ ਫੂਡ ਲੱਭਦੇ ਪਏ ਨੇ। ਅੱਜ ਦੀ ਡੇਟ 'ਚ ਬਹੁਤ ਘੱਟ ਸੰਖਿਆ ਇੱਦਾਂ ਦੀ ਜਿਹੜੀ ਇਸ ਚੀਜ਼ ਨੂੰ ਲੈ ਕੇ ਜਾਗਰੂਕ ਨਹੀਂ ਹੈਗੀ, ਤੇ ਜਿਹੜੇ ਜਾਗਰੂਕ ਨੇ ਉਹ ਲੱਭਦੇ ਪਏ ਨੇ।
ਅੱਛਾ ਸਰ, ਜਿੱਦਾਂ ਤੁਸੀਂ ਦੱਸਿਆ ਕਿ ਇਹ ਚੀਜ਼ਾਂ ਤੁਸੀਂ ਇੱਥੇ ਸਾਰੀਆਂ ਡਿਸਪਲੇ ਕੀਤੀਆਂ ਹੋਈਆਂ ਨੇ, ਜੇ ਕੋਈ ਹੋਰ ਇਸ ਪ- ਅ, ਜਿਹੜਾ ਬਿਜ਼ਨਸ ਨੂੰ ਅਡਾਪਟ ਕਰਨਾ ਚਾਹੁੰਦਾ ਹੈ, ਆਪਾਂ ਉਹਦੇ ਬਾਰੇ ਵੀ ਜ਼ਰੂਰ ਗੱਲ ਕਰਾਂਗੇ, ਤਾਂ ਉਹ ਕਿਵੇਂ ਕਰ ਸਕਦੇ ਨੇ?
ਜੀ।
ਫਰੈਂਚਾਈਜ਼ਸ ਵੀ ਦੇ ਰਹੇ ਹੋ ਤੁਸੀਂ?
ਮੈਮ ਕਿਉਂਕਿ ਮੇਰੇ ਕੋਲ ਹੁਣ ਜਿਵੇਂ ਵੀਹ ਪੱਚੀ ਫਾਰਮਰ ਅਸੀਂ ਜੁੜ ਚੁੱਕੇ ਹੈਗੇ ਹਾਂ, ਅਸੀਂ ਜ਼ਰੂਰ ਚਾਹੁੰਦੇ ਹਾਂ ਕਿ ਹੁਣ ਸਾਡੇ ਕੋਲ ਸਪਲਾਈ ਦੇ ਉੱਪਰ ਅਸੀਂ ਕੰਮ ਕਰ ਰਹੇ ਹਾਂ, ਤੇ ਜੇ ਕੋਈ ਇਸ ਚੀਜ਼ ਦਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਆ, ਡੈਫੀਨੇਟਲੀ ਅਸੀਂ ਫਰੈਂਚਾਈਜ਼ੀ ਦਿੰਦੇ ਹੈਗੇ ਆ। ਅਸੀਂ ਵਨ ਸਿਟੀ ਵਨ ਫਰੈਂਚਾਈਜ਼ੀ ਦਾ ਕਨਸੈਪਟ ਸ਼ੁਰੂ ਕਰਨ ਲੱਗੇ ਹੈਗੇ ਆ ਕਿ ਇੱਕ ਸ਼ਹਿਰ 'ਚ ਇੱਕ ਸਾਡੀ ਫਰੈਂਚਾਈਜ਼ੀ ਹੋਏਗੀ, ਤਾਂ ਕਿ ਉਹਨਾਂ ਨੂੰ ਪ੍ਰੋਪਰ ਰੈਵਨਿਊ ਵੀ ਮਿਲੇ, ਪਲੱਸ ਸਾਡੇ ਜਿਹੜੇ ਪ੍ਰੋਡਕਟਸ ਹੈਗੇ ਨੇ ਉਹਨਾਂ ਦਾ ਲੋਕੀ ਲਾਭ ਵੀ ਲੈ ਸਕਣ ਤੇ ਲੋਕਾਂ ਤੱਕ ਅਸੀਂ ਪਹੁੰਚ ਵੀ ਸਕੀਏ। ਤੇ ਇਹ ਇੱਕ ਅੱਛਾ ਬਿਜ਼ਨਸ ਹੈ ਜਿਹਦੇ ਨਾਲ ਲੋਕੀ ਕਮਾਈ ਵੀ ਕਰ ਸਕਦੇ ਤੇ ਨਾਲ I think ਪੁੰਨ ਵੀ ਖੱਟ ਸਕਦੇ ਹੈਗੇ ਨੇ।
ਠੀਕ ਹੈ। ਤਾਂ ਸਰ, ਫਰੈਂਚਾਈਜ਼ੀ ਦੇ ਲਈ ਕਿਵੇਂ ਉਹ ਅਪਲਾਈ ਕਰ ਸਕਦੇ, ਕਿਵੇਂ ਤੁਹਾਡੇ ਤੱਕ ਆਪਣੀ ਪਹੁੰਚ ਬਣਾ ਸਕਦੇ ਆ ਤੇ ਕਿੰਨੇ ਕੁ ਚਾਰਜੇਸ ਉਹਨਾਂ ਦੇ ਇਸ ਦੇ ਉੱਪਰ ਲੱਗ ਸਕਦੇ ਨੇ ਇਨਵੈਸਟਮੈਂਟ?
ਮੈਮ, ਫਰੈਂਚਾਈਜ਼ੀ ਵਾਸਤੇ ਅਸੀਂ ਸਭ ਤੋਂ ਪਹਿਲਾਂ ਉਹ ਬੰਦਾ ਚਾਹੁੰਦੇ ਹੈਗੇ ਕਿ ਜਿਹੜਾ ਵਾਕਈ ਇਸ ਚੀਜ਼ ਦੀ ਵੈਲਿਊ ਸਮਝਦਾ ਹੋਵੇ। ਅਸੀਂ ਹਰ ਕਿਸੇ ਨੂੰ ਫਰੈਂਚਾਈਜ਼ੀ ਨਹੀਂ ਦੇਣਾ ਚਾਹੁੰਦੇ, so it will be a limited franchise ਕਿ ਜਿਹੜੇ ਸਾਨੂੰ ਲੱਗੇਗਾ ਕਿ ਬਈ ਵਾਕਈ ਬੰਦਾ ਇੱਕ ਉਹਨਾਂ ਕੋਲ ਆਪਣੀ ਜਗ੍ਹਾ ਹੋਵੇ, ਜਗ੍ਹਾ ਦੇ ਨਾਲ ਉਹਨਾਂ ਨੂੰ ਨੈਚੁਰਲੀ ਰੈਂਟਲ ਘੱਟ ਜਾਂਦਾ ਹੈਗਾ। ਵੀਹ ਤੋਂ ਤੀਹ ਲੱਖ ਤੱਕ ਇੱਕ ਇਨਵੈਸਟਮੈਂਟ ਹੁੰਦੀ ਹੈ, ਜਿੰਨੀ ਮਤਲਬ ਜਗ੍ਹਾ ਦੇ ਹਿਸਾਬ ਨਾਲ ਹੁੰਦਾ ਹੈਗਾ। ਉਹਦੇ ਵਿੱਚ ਅਸੀਂ ਉਹਨਾਂ ਨੂੰ ਸਾਰਾ ਮੈਨੇਜ ਕਰਕੇ ਦਿੰਦੇ ਹਾਂ, ਉਹਨਾਂ ਨੂੰ ਅਸੀਂ ਨੁਕਸਾਨ ਨਹੀਂ ਹੋਣ ਦੇਣਾ, ਇਹ ਸਾਡਾ ਮੇਨ ਏਮ ਹੈਗਾ, ਤਾਂ ਕਿ ਜਿਹੜੇ ਬੰਦੇ ਨੇ ਕੋਈ ਇਨਵੈਸਟਮੈਂਟ ਕੀਤੀ ਉਹਨੂੰ ਗਰੰਟਿਡ ਰਿਟਰਨ ਵੀ ਅਸੀਂ ਦੇਣੇ ਹੈਗੇ ਨੇ। ਸੋ ਅਸੀਂ ਜਿਵੇਂ ਹੁਣ ਕੋਈ ਸ਼ਹਿਰ ਹੈਗੇ ਨੇ, ਫਗਵਾੜਾ, ਨਵਾਂ ਸ਼ਹਿਰ, ਲੁਧਿਆਣਾ ਹੋ ਗਿਆ, ਲੁਧਿਆਣੇ ਤੋਂ ਸਾਡੇ ਕਸਟਮਰ ਇੱਥੇ ਤੁਰ ਤੁਰ ਕੇ ਆ ਰਹੇ ਨੇ, ਮੋਹਾਲੀ ਤੋਂ, ਜ਼ੀਰਕਪੁਰ ਤੋਂ, ਅੰਮ੍ਰਿਤਸਰ ਹੋ ਗਿਆ, ਪਟਿਆਲਾ, ਬੜੇ ਅੱਛੇ ਅੱਛੇ ਸ਼ਹਿਰ ਨੇ ਜਿੱਥੇ ਲੋਕੀ ਆਰਾਮ ਨਾਲ ਚੀਜ਼ ਤੁਹਾਨੂੰ ਪ੍ਰੋਵਾਈਡ ਤੁਸੀਂ ਕਰਾ ਸਕਦੇ ਹੈਗੇ ਹੋ। ਸੋ ਏਰੀਆ ਦੇ ਹਿਸਾਬ ਨਾਲ ਪੋਪੂਲੇਸ਼ਨ, ਜਿਵੇਂ ਲੁਧਿਆਣੇ ਸਾਡੇ ਕੋਲ ਦੋ ਸਿਸਟਮਸ ਹੈਗੇ ਨੇ, ਦੋ ਜਗ੍ਹਾ ਅਸੀਂ ਕਰ ਸਕਦੇ ਹੈਗੇ ਨੇ, ਅਤੇ ਜਿਹੜੇ ਛੋਟੇ ਸ਼ਹਿਰ ਨੇ ਉੱਥੇ ਇੱਕ ਫਰੈਂਚਾਈਜ਼ੀ ਅਸੀਂ ਕਰ ਸਕਦੇ ਹਾਂ। ਸੋ ਇੰਨੀ ਕੁ ਇਨਵੈਸਟਮੈਂਟ ਦੇ ਨਾਲ ਜਿਵੇਂ ਦੋ ਤਿੰਨ ਜਣੇ ਮਿਲ ਕੇ ਵੀ ਕੰਮ ਸ਼ੁਰੂ ਕਰ ਸਕਦੇ ਨੇ ਅਤੇ ਅਸੀਂ ਇਹਨੂੰ ਸਾਰਾ ਮੇਨਟੇਨ ਕਰਾਂਗੇ ਜੀ।
ਅੱਛਾ ਸਰ, ਜਿੱਦਾਂ ਕਿਹਾ ਕਿ ਵੀਹ ਕੁ ਲੱਖ ਇੱਥੇ ਲੱਗ ਸਕਦਾ ਹੈ, ਹਨਾ, ਤੇ ਉਹ ਵਾਪਸ ਕਿਵੇਂ ਆਉਣਾ ਸ਼ੁਰੂ ਹੋਏਗਾ ਤੇ ਅਰਨਿੰਗ ਕਦੋਂ ਤੋਂ ਸ਼ੁਰੂ ਹੋ ਸਕਦੀ ਹੈ? ਕਿਉਂਕਿ ਮੇਨ ਬਿਜ਼ਨਸ ਦੇ ਵਿੱਚ ਲੋਕ ਇਹ ਵੀ ਦੇਖਦੇ ਨੇ ਕਿ ਹਾਂ, ਸਾਨੂੰ ਵਾਪਸੀ ਵੀ ਆਉਣੀ ਚਾਹੀਦੀ ਹੈ, ਕਿਉਂਕਿ ਨਹੀਂ ਤਾਂ ਜ਼ਿਆਦਾਤਰ ਲੋਕ ਕਹਿੰਦੇ ਆ ਕਿ ਆਪਾਂ ਵਿਦੇਸ਼ ਚੱਲ ਜਾਈਏ, ਜੇ ਇੰਨਾ ਪੈਸਾ ਲਾਣਾ ਤਾਂ ਵਿਦੇਸ਼ ਕਿਉਂ ਨਾ ਚੱਲ ਜਾਈਏ। ਤਾਂ ਫਿਰ ਜੇ ਉਹ ਇੱਥੇ ਰਹਿਣਾ ਚਾਹੁੰਦੇ ਨੇ ਤਾਂ ਕਿੰਨੀ ਕੁ ਅਰਨਿੰਗ ਹੋ ਸਕਦੀ ਹੈ ਉਹਨਾਂ ਦੀ?
ਮੈਮ, ਜਿਵੇਂ ਤੁਸੀਂ ਲਾ ਕੇ ਚੱਲੋ ਵੀਹ, ਪੱਚੀ, ਤੀਹ ਲੱਖ ਰੁਪਇਆ ਤਾਂ ਆਮ ਬੰਦੇ ਦਾ ਵਿਦੇਸ਼ ਜਾਣ ਨੂੰ ਲੱਗ ਜਾਂਦਾ। ਉੱਥੇ ਜਾ ਕੇ ਫਿਰ ਉਹਨੂੰ ਮਿਹਨਤ ਕਰਨੀ ਪੈਂਦੀ ਹੈ, ਕੰਮ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਵੀ ਉਹਨੂੰ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ। ਅਤੇ ਅੱਜ ਜੇ ਤੁਸੀਂ ਦੇਖਿਆ ਹੋਏਗਾ, ਲੋਕਾਂ ਨੇ ਕਰੋੜ ਕਰੋੜ ਰੁਪਏ ਖਰਚ ਕੇ ਲੋਕੀ ਹੁਣ ਵਾਪਸ ਆਉਣ ਲੱਗ ਪਏ ਨੇ ਅਤੇ ਇੱਥੇ ਆ ਕੇ ਕੰਮ ਸੋਚਦੇ ਪਏ ਨੇ ਕਿ ਕੀ ਕਰੀਏ, ਹੈ ਨਾ? ਕਿਉਂਕਿ ਮੈਨੂੰ ਹੁਣ ਕਾਲਸ ਵਗੈਰਾ ਜਿਵੇਂ ਆਉਂਦੀਆਂ ਹੈਗੀਆਂ, ਤਾਂ ਅਸੀਂ ਰਿਟਰਨ ਦਾ ਇਹ ਸਿਸਟਮ ਬਣਾਇਆ ਕਿ ਜੋ ਸਾਡਾ ਬੈਂਕ ਦਾ ਇੱਕ ਐਫ ਡੀ ਇੰਟਰਸਟ ਹੁੰਦਾ ਹੈਗਾ, ਉਸ ਤੋਂ ਇੱਕ ਪਰਸੈਂਟ ਵੱਧ ਸਾਡਾ ਕਸਟਮਰ ਨੂੰ ਗਰੰਟਿਡ ਰਿਟਰਨ ਹੋ ਗਿਆ, ਤਾਂ ਕਿ ਕਸਟਮਰ ਨੂੰ ਇੱਕ ਉਹਦੀ ਇਨਵੈਸਟਮੈਂਟ ਜਿਹੜੀ ਉਹਦੀ ਸੇਵ ਹੋ ਗਈ। ਉਸ ਤੋਂ ਬਾਅਦ ਜੋ ਸਾਡਾ ਰੈਵਨਿਊ ਹੈਗਾ ਉਹਦਾ ਇੱਕ ਪਰਸੈਂਟੇਜ ਅਸੀਂ ਫਿਕਸ ਕਰ ਲੈਣਾ, ਵਿਚ ਐਵਰ is higher, ਜਾਂ ਪਰਸੈਂਟੇਜ ਜਾਂ ਐਮ ਜੀ, ਉਹ ਜੋ ਵੀ ਹਾਇਰ ਹੋਏਗੀ ਅਸੀਂ ਉਹ ਕਸਟਮਰ ਨੂੰ ਦੇਵਾਂਗੇ, ਤਾਂ ਕਿ ਕਸਟਮਰ ਦਾ ਨੁਕਸਾਨ ਨਾ ਹੋਵੇ, ਕਸਟਮਰ ਉਹ 'ਚੋਂ ਕਮਾਈ ਵੀ ਕਰੇ। ਕੁਛ ਸਾਡੀਆਂ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਹੈਗੀਆਂ ਜਿਹੜੀਆਂ ਅਸੀਂ ਕਸਟਮਰ ਦੇ ਹੱਕ ਵਾਸਤੇ ਰੱਖੀਆਂ ਹੁੰਦੀਆਂ। ਅਤੇ ਬਸ ਜਦੋਂ ਇੱਕ ਵਾਰੀ ਕਸਟਮਰ ਨੇ ਇਹਨੂੰ ਜੋੜ ਲਿਆ, ਇੱਕ ਵਾਰੀ ਕੰਮ ਸ਼ੁਰੂ ਹੋ ਗਿਆ, ਕਸਟਮਰ ਨੂੰ ਦਿਖਣਾ ਸ਼ੁਰੂ ਹੋ ਗਿਆ ਕੰਮ, ਜਿਵੇਂ ਹੁਣ ਨਵੇਂ ਕੋਈ ਆਂਤਰਪ੍ਰਨਿਓਰ ਬਣਨਾ ਚਾਹੁੰਦੇ ਹੈਗੇ ਨੇ, ਉਹ ਦੇਖਣਾ ਚਾਹੁੰਦੇ ਕਿ ਸਿਸਟਮ ਕਿਵੇਂ ਰਨ ਹੁੰਦੇ ਹੈਗੇ ਨੇ, ਉਹ ਸਿਸਟਮ ਨੂੰ ਸਮਝ ਸਕਦੇ ਨੇ, ਸਾਡੇ ਨਾਲ ਉਹ ਜੁੜ ਵੀ ਸਕਦੇ, ਸਾਨੂੰ ਸਪਲਾਈ ਦੇ ਸਕਦੇ ਕਿਸੇ ਚੀਜ਼ ਦੀ, ਆਪਣਾ ਹੋਰ ਹੀ ਬਿਜ਼ਨਸ ਨਾਲ ਕਰ ਸਕਦੇ ਹੈਗੇ ਨੇ। ਸੋ ਆਪਸ਼ਨ ਉਹ ਕਹਿੰਦੇ ਨੇ ਕਿ ਜਿਹਦੇ ਨੂੰ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦੇ ਵਾਸਤੇ ਇੱਥੇ ਕੈਨੇਡਾ, ਅਮਰੀਕਾ। ਸੋ ਉਹੀ ਗੱਲ ਹੈ ਜੀ, ਬਿਲਕੁਲ।
ਅੱਛਾ ਸਰ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਲੱਖਾਂ ਲਾ ਕੇ ਲੱਖਾਂ ਜਲਦ ਹੀ ਉਹ ਵਾਪਸ ਰਿਕਵਰ ਕਰ ਸਕਦੇ ਆ, ਤੁਸੀਂ ਇਨਵੈਸਟਮੈਂਟ ਕਿੰਨੀ ਕੀਤੀ ਸੀਗੀ ਤਾਂ ਕਿੰਨੀ ਕੁ ਦੇਰ 'ਚ ਰਿਕਵਰ ਹੋਣਾ ਸ਼ੁਰੂ ਹੋ ਗਿਆ ਸੀ?
ਮੈਮ, ਇਨਵੈਸਟਮੈਂਟ ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਉਦੋਂ ਤਾਂ ਜਿੰਨੀ ਕੁ ਮੇਰੇ ਕੋਲ ਸੇਵਿੰਗ ਸੀ, ਮੈਂ ਅਤੇ ਮੇਰੀ ਵਾਈਫ ਨੇ ਜੋ ਸੀਗਾ ਅਸੀਂ ਲਾਇਆ ਉਹਦੇ ਵਿੱਚ, ਅਤੇ ਹੌਲੀ ਹੌਲੀ ਅਸੀਂ ਚਲੋ ਲੋਕਾਂ ਨੇ ਪਿਆਰ ਦਿੱਤਾ, ਅਸੀਂ ਕੰਮ ਵਧਾਉਣਾ ਸ਼ੁਰੂ ਕੀਤਾ। ਸਰਕਾਰਾਂ ਵੱਲੋਂ ਓਬਵੀਅਸਲੀ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਸ ਸਾਡਾ ਪ੍ਰੋਡਕਸ਼ਨ ਸੈਟਅਪ ਬਣਾਉਣ 'ਚ ਵੀ ਸਾਨੂੰ ਹੈਲਪ ਹੋਈ। ਅਤੇ ਹੁਣ ਨੈਚੁਰਲੀ ਮੈਮ, ਟਾਈਮ ਦੀ ਜਿਹੜੀ ਇਨਵੈਸਟਮੈਂਟ ਹੈ, ਸੱਤ ਸਾਲ ਹੋ ਗਏ ਨੇ ਇਸ ਚੀਜ਼ ਨੂੰ, ਅਤੇ ਉਹਦਾ ਇੱਕ ਬਹੁਤ ਵੱਡਾ ਯੋਗਦਾਨ ਹੈਗਾ। ਉਸ ਟਾਈਮ ਦੀ ਤਾਂ ਵੈਲਿਊ ਨਹੀਂ ਮੈਨੂੰ ਪਤਾ ਕਿੰਨੀ ਹੈਗੀ ਹੈ, ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਹੁਣ ਜਦੋਂ ਇੱਕ ਥੋੜ੍ਹਾ ਸਿਸਟਮ ਬਣ ਗਿਆ ਜਿਹਨੂੰ ਅਸੀਂ ਕਿਸੇ ਹੋਰ ਨੂੰ ਬਣਾ ਕੇ ਦੇ ਸਕਦੇ ਹਾਂ, ਤਾਂ ਉਹਦਾ ਸੱਤ ਸਾਲ ਦਾ ਟਾਈਮ ਸੇਵ ਹੁੰਦਾ। ਸੋ ਤੁਸੀਂ ਉਸ ਹਿਸਾਬ ਨਾਲ ਜੇ ਇਨਵੈਸਟਮੈਂਟ ਦੇਖੋ ਤਾਂ ਕੁਛ ਵੀ ਨਹੀਂ ਹੈ ਬੰਦੇ ਵਾਸਤੇ। ਦੂਜੀ ਗੱਲ ਇਹ ਹੈਗੀ ਹੈ ਕਿ ਜਦੋਂ ਇੱਕ ਤੁਹਾਡਾ ਬਿਜ਼ਨਸ ਸ਼ੁਰੂ ਹੋ ਗਿਆ, ਤੁਹਾਡੀ ਪ੍ਰੋਪਰਟੀ ਦੀ ਵੈਲਿਊ ਵੱਧ ਰਹੀ ਹੈਗੀ ਹੈ, ਉਸ ਗੱਲੋਂ ਵੀ ਆਪਾਂ ਜੇ ਦੇਖੀਏ ਕਿ ਇੱਕ ਬੰਦੇ ਨੂੰ ਬੈਨੀਫਿਟ। ਨਾਲੇ ਮੈਮ, ਪਿਓਰ ਚੀਜ਼ਾਂ ਸਭ ਤੋਂ ਉੱਪਰ, ਜਿਹੜੀ ਅਸੀਂ ਕਿਸੇ ਨੂੰ ਹੈਲਥ ਵੰਡ ਰਹੇ ਹਾਂ, ਅਸੀਂ ਕਿਸੇ ਨੂੰ ਜ਼ਹਿਰ ਨਹੀਂ ਦੇ ਰਹੇ, I think ਉਹਦੀ ਜਿਹੜੀ ਇੱਕ ਖੁਸ਼ੀ ਹੈ, ਜੋ ਰਾਤ ਨੂੰ ਜਾ ਕੇ ਖੁਸ਼ੀ ਹੁੰਦੀ ਹੈ ਘਰ ਜਾ ਕੇ ਕਿ ਬਈ ਚੱਲ ਇੱਕ ਚੰਗਾ ਕੰਮ ਕਰਕੇ ਆਏ ਹਾਂ, I think ਉਹਦਾ ਤਾਂ ਮੁੱਲ ਮੈਨੂੰ ਲੱਗਦਾ ਕੋਈ ਹੈ ਹੀ ਨਹੀਂ ਜੀ।
ਤਾਂ ਇੱਥੇ ਮੈਂ ਦੇਖ ਰਹੀ ਹਾਂ ਆਰਗੈਨਿਕ ਦੇਸੀ ਘੀ ਵੀ ਤੁਸੀਂ ਰੱਖਿਆ ਹੋਇਆ ਆ। ਇਹਦੀ ਪਛਾਣ ਕਿਵੇਂ ਕਰਨੀ ਹੈ? ਕਿਉਂਕਿ ਗੱਲ ਮੇਨ ਇਹੀ ਹੈਗੀ ਹੈ, ਪਛਾਣ ਕਿਵੇਂ ਕਰਨੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰਾ ਘਿ- ਅ, ਘਿਓ ਮਿਲਦਾ ਆ, ਜ਼ਿਆਦਾਤਰ ਦਾਅਵਾ ਇਹ ਵੀ ਹੁੰਦਾ ਆ ਕਿ ਪਿਓਰ ਹੈਗਾ ਆ, ਹੰਡਰਡ ਪਰਸੈਂਟ ਪਿਓਰ ਹੈ ਲਿਖਿਆ ਹੁੰਦਾ ਆ, ਹੈ ਨਾ, ਲੇਕਿਨ 'ਚ ਤਾਂ ਕੁਝ ਵੀ ਲਿਖਿਆ ਜਾ ਸਕਦਾ ਹੈ।
ਜੀ।
ਤਾਂ ਇਹਦੀ ਪਿਓਰਟੀ ਕਿਵੇਂ ਆਪਾਂ ਦੇਖ ਸਕਦੇ ਹਾਂ ਕਿ ਹਾਂ, ਇਹ ਪਿਓਰ ਹੈ?
ਮੈਮ, ਜਿਵੇਂ ਸਾਡਾ ਹੁਣ ਇਹ ਵਾਲਾ ਜਿਹੜਾ ਘਿਓ ਹੈ, ਇਹ ਦੇਸੀ ਗਾਵਾਂ ਦੇ ਦੁੱਧ ਤੋਂ ਬਣਿਆ ਹੋਇਆ। ਦੁੱਧ ਨੂੰ ਪਹਿਲਾਂ ਦਹੀਂ, ਦਹੀਂ ਨੂੰ ਰਿੜਕ ਕੇ ਮੱਖਣ, ਮੱਖਣ ਤੋਂ ਫਿਰ ਘਿਓ ਬਣਦਾ। ਇਹਦਾ ਜਿਹੜਾ ਰੰਗ ਹੈ ਤੁਹਾਨੂੰ ਪੀਲੇਪਨ 'ਚ ਦਿਖੇਗਾ। ਜੇ ਉਹ ਵਾਈਟਿਸ਼ ਹੈਗਾ, ਜਾਂ ਉਹ ਮੱਝ ਦਾ ਹੋਏਗਾ ਜਾਂ ਉਹ ਵਲੈਤੀ ਗਾਵਾਂ ਦਾ ਹੋਏਗਾ, that is one chance, ਜਾਂ ਉਹਦੇ ਵਿੱਚ ਫੈਟਸ ਐਡ ਕੀਤੇ ਹੋਣਗੇ, ਪਾਮ ਆਇਲ ਐਡ ਹੁੰਦਾ ਹੈਗਾ। ਕੁਝ ਪਰਸੈਂਟੇਜ ਤਾਂ ਸਰਕਾਰ ਵੀ ਅਲਾਊ ਕਰਦੀ ਹੈ ਕਿ ਇੰਨਾ ਕੁ ਹੋਣਾ ਚਾਹੀਦਾ, but this is hundred percent pure ਘਿਓ।
ਤਾਂ ਸਰ, ਆਖਰੀ ਅ, ਮੇਰਾ ਸਵਾਲ ਇੱਥੇ ਇਹ ਹੈਗਾ, ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਇੱਥੇ ਮਿਲਕ ਪ੍ਰੋਡਕਟਸ ਵੀ ਪਏ ਹੋਏ ਨੇ, ਅ, ਕਾਫੀ ਇੱਥੇ ਤੁਸੀਂ ਸਟੋਰ ਕੀਤਾ ਹੋਇਆ ਆ, ਤੇ ਇਹਦੀ ਕੀ ਖਾਸੀਅਤ ਹੈਗੀ ਹੈ? ਆਰਗੈਨਿਕ ਤੁਸੀਂ ਕਹਿ ਰਹੇ ਹੋ ਹੈਗਾ ਆ, ਤਾਂ ਆਰਗੈਨਿਕ ਦੀ ਪਛਾਣ ਕਿਵੇਂ ਕਰਨੀ ਹੈ ਫਿਰ?
ਮੈਮ, ਇਹ ਜਿਹੜਾ ਉੱਪਰ ਬੋਟਲਸ ਦੁੱਧ ਪਿਆ ਹੈਗਾ, ਇਹ ਹੈਗਾ ਦੇਸੀ ਗਾਵਾਂ ਦੇ ਦੁੱਧ ਜਿਹੜੇ ਇਹ ਅਸੀਂ ਹੰਡਰਡ ਪਰਸੈਂਟ ਆਰਗੈਨਿਕ ਕਲੇਮ ਕਰਦੇ ਹਾਂ, ਕਿਉਂਕਿ ਸਾਡੇ ਕੋਲ ਤੀਹ ਪੈਂਤੀ ਦੇਸੀ ਗਾਵਾਂ ਨੇ। ਇਹਨਾਂ ਨੂੰ ਚਾਰਾ ਜਿਹੜਾ ਦਿੱਤਾ ਜਾਂਦਾ, ਉਹ ਸਾਡੇ ਫਾਰਮਸ ਤੋਂ ਦਿੱਤਾ ਜਾਂਦਾ ਹੈਗਾ। ਜਿਹੜਾ ਇਹ ਥੱਲੇ ਪੈਕਟਾਂ ਦਾ ਦੁੱਧ ਹੈ, ਇਹ ਪਿਓਰ ਦੁੱਧ ਹੈਗਾ ਐਚ ਐਫ ਗਾਵਾਂ ਦਾ, ਬਾਹਰਲੀਆਂ ਜਿਹੜੇ ਵਲੈਤੀ ਗਾਵਾਂ ਹੁੰਦੀਆਂ। ਇਹਨੂੰ ਅਸੀਂ ਆਰਗੈਨਿਕ ਨਹੀਂ ਕਲੇਮ ਕਰ ਸਕਦੇ ਕਿਉਂਕਿ ਸਾਡੇ ਕੋਲ ਦੋ ਸੌ ਗਾਵਾਂ ਨੇ ਅਤੇ ਦੋ ਸੌ ਗਾਵਾਂ ਨੂੰ ਪੂਰੇ ਸਾਲ ਦਾ ਚਾਰਾ ਇੰਨੇ ਮੈਮ ਸਾਡੇ ਕੋਲ ਲੈਂਡ ਕਪੈਸਿਟੀ ਨਹੀਂ ਹੈ, ਸੋ ਸਾਨੂੰ ਚਾਰਾ ਬਾਹਰੋਂ ਖਰੀਦਣਾ ਪੈ ਜਾਂਦਾ। ਬਟ ਇਹ ਤੁਸੀਂ ਦੇਖੋ, ਇਹ ਪਿਓਰ ਕਾਓ ਮਿਲਕ ਹੈ, pure cow milk raw immediately, ਇਹ ਪੈਸਚਰਾਈਜ਼ਡ ਨਹੀਂ ਹੈ। ਪੈਸਚਰਾਈਜੇਸ਼ਨ 'ਚ ਕੀ ਹੁੰਦਾ ਹੈ ਕਿ ਦੁੱਧ ਲੈ ਕੇ ਫਟਾਫਟ ਉਹਨੂੰ ਇੱਕ ਸੌ ਵੀਹ ਇੱਕ ਸੌ ਚਾਲੀ ਡਿਗਰੀ ਸੈਲਸੀਅਸ 'ਤੇ ਹੀਟ ਕੀਤਾ, ਸਡਨਲੀ ਇੱਕਦਮ ਠੰਡਾ ਕਰਤਾ। ਬੇਸਿਕਲੀ ਕੀਤਾ ਕਿਉਂ? ਉਹਦੇ ਅੰਦਰ ਜਿਹੜਾ ਬੈਕਟੀਰੀਆ ਸੀ, ਚੰਗਾ ਮਾੜਾ ਸਭ ਖਤਮ ਕਰਤਾ, ਅਤੇ ਉਹ ਬੈਕਟੀਰੀਆ ਨੇ ਸਾਡੀ ਗਟ ਹੈਲਥ ਸਟਰੋਂਗ ਕਰਨੀ ਸੀ। ਉਸ ਤੋਂ ਬਾਅਦ ਮੈਮ ਤੁਸੀਂ ਦੇਖੋ ਇਹਦੇ ਉੱਪਰ ਕੀ ਲਿਖਿਆ ਹੋਇਆ, it is oxytocin free, free of preservative, free from human touch.
ਦੁੱਧ ਚੋਣ ਤੋਂ ਲੈ ਕੇ ਪੈਕਟਾਂ 'ਚ ਪੈਣ ਤੱਕ ਸਾਰਾ ਪ੍ਰੋਸੈਸ ਆਟੋਮੇਟਿਡ ਹੈ, ਬੰਦੇ ਦਾ ਕੋਈ ਹੱਥ ਨਹੀਂ ਲੱਗਦਾ। ਦੋ ਸੌ ਗਾਵਾਂ ਪਿੱਛੇ ਸਿਰਫ ਪੰਜ ਬੰਦੇ। ਪਿੱਛੇ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗੁਰਮੁਖ ਸਿੰਘ ਜੀ ਵੀ ਸਾਡੇ ਵਿਜ਼ਿਟ ਕਰਕੇ ਗਏ, ਡਿਪਟੀ ਡਾਇਰੈਕਟਰ ਸਾਹਿਬ ਨਾਲ ਸੀਗੇ। ਸੋ ਉਹ ਸਾਡੇ ਡੇਅਰੀ ਨੂੰ ਵਿਜ਼ਿਟ ਕੀਤਾ ਜਾਂਦਾ ਹੈ ਵੇਰਕਾ ਵੱਲੋਂ, ਅਮੁਲ ਵੱਲੋਂ, ਦੇਖਣ ਵਾਸਤੇ, ਸਮਝਣ ਵਾਸਤੇ ਕਿ ਅਸੀਂ ਕਿਵੇਂ ਮੇਨਟੇਨੈਂਸ ਕਰ ਰਹੇ ਹਾਂ। ਆਕਸੀਟੋਸਿਨ ਇੱਕ ਹਾਰਮੋਨ ਹੈ ਜਿਹੜਾ ਗਾਵਾਂ ਦੇ ਵਿੱਚ ਪਾਇਆ ਜਾਂਦਾ ਹੈਗਾ, ਤਾਂ ਐਕਸਟਰਾ ਟੀਕਿਆਂ ਨਾਲ, ਕਹਿੰਦੇ ਟੀਕਿਆਂ ਤੇ ਗਿੱਧ ਗਈਆਂ ਦੁੱਧ ਦੇਣ ਜੀ, ਉਹ ਕਿਹੜਾ ਇਹੀ ਟੀਕਾ ਆਕਸੀਟੋਸਿਨ ਦਾ, ਜਿਹਦੇ ਨਾਲ ਉਹ ਮਿਲਕ ਦੀ ਪ੍ਰੋਡਕਸ਼ਨ ਵਧਾਉਂਦੇ ਨੇ। ਉਹ ਹਾਰਮੋਨ ਜੇ ਬਲੱਡ ਲਾਈਨ ਦੇ ਥਰੂ ਜਾਂ ਦੁੱਧ ਦੇ ਵਿੱਚ ਆ ਜਾਂਦਾ ਹੈਗਾ ਤਾਂ ਉਹ ਸਾਡੇ ਜਿਹੜੇ ਫੀਮੇਲਸ ਹੈਗੀਆਂ ਉਹਨਾਂ ਦੇ ਹਾਰਮੋਨਲ ਇੰਬੈਲੈਂਸਿਸ ਕਰਦਾ ਹੈਗਾ। ਇਹ 'ਚ ਕੋਈ ਪ੍ਰੈਜ਼ਰਵੇਟਿਵ ਨਹੀਂ, ਇਹ ਕੱਚਾ ਦੁੱਧ ਹੈ, ਪਿਓਰ ਦੁੱਧ ਹੈ। ਸੋ ਇਹ ਖਾਸੀਅਤ ਹੈ ਮੈਮ ਸਾਡੇ ਪ੍ਰੋਡਕਟਸ ਦੀ, ਪਿਓਰ ਦੁੱਧ ਹੈ ਜੀ ਬਿਲਕੁਲ।
ਅੱਛਾ ਸਰ, ਇਹਦੀ ਪਛਾਣ ਕਿਵੇਂ ਕਰਨੀ ਹੈ ਕਿ ਹਾਂ ਸਾਡੇ ਘਰ ਜਿਹੜਾ ਕਿ ਦੁੱਧ ਆ ਰਿਹਾ ਹੈ ਉਹ ਬਿਲਕੁਲ ਪਿਓਰ ਹੈਗਾ? ਕਿਉਂਕਿ ਆਪਾਂ ਨਾਰਮਲ ਦੇਖ ਰਹੇ ਹਾਂ ਜਿਹੜਾ ਘਰ ਦੇ ਵਿੱਚ ਦੁੱਧ ਤੋਂ ਬਹੁਤ ਜ਼ਿਆਦਾ ਹੈ, ਪਰ ਇੱਕ ਰਿਪੋਰਟ ਐਵੇਂ ਕਹਿੰਦੀ ਹੈ ਕਿ ਜਿੰਨੀ ਕੰਜ਼ੰਪਸ਼ਨ ਹੈਗੀ ਆ ਓਨਾ ਦੁੱਧ ਪ੍ਰੋਡਿਊਸ ਹੁੰਦਾ ਨਹੀਂ ਹੈ, ਤਾਂ ਫਿਰ ਕਿਵੇਂ ਪਛਾਣ ਕਰੀਏ?
ਮੈਮ, ਦੁੱਧ ਤੇ ਪਾਣੀ ਬਰਾਬਰ ਮਾਤਰਾ 'ਚ ਲੈ ਕੇ ਤੁਸੀਂ ਜੇ ਹਿਲਾਓਗੇ ਉਹਨੂੰ ਚੰਗੀ ਤਰ੍ਹਾਂ, ਜੇ ਉੱਪਰ ਝੱਗ ਬਣਦੀ ਹੈ ਤਾਂ there are chances ਕਿ ਦੁੱਧ 'ਚ ਮਿਲਾਵਟ ਹੋਵੇ। ਫਿਰ ਸਟਾਰਚ ਟੈਸਟ ਕੀਤਾ ਜਾ ਸਕਦਾ ਹੈਗਾ। ਸਟਾਰਚ ਟੈਸਟ ਦੇ ਵਿੱਚ ਪਤਾ ਜਾਂਦਾ ਕਿ ਉਹ 'ਚ ਸਟਾਰਚ ਤਾਂ ਨਹੀਂ ਕੋਈ ਐਡਿਡ ਹੈਗਾ। ਉਹ ਤੁਸੀਂ ਸਟਾਰਚ ਦੇ ਵਿੱਚ ਟਿੰਕਚਰ ਆਇਓਡੀਨ ਪਾਓਗੇ ਤਾਂ ਉਹਦਾ ਕਲਰ ਚੇਂਜ ਹੋ ਜਾਂਦਾ ਹੈਗਾ, ਵਾਇਲਟ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਬਹੁਤ ਸਾਰੀਆਂ ਮਿਲਕ ਟੈਸਟਿੰਗ ਕਿਟਸ ਮਿਲਦੀਆਂ ਆਨਲਾਈਨ ਐਮਾਜ਼ਨ ਵਗੈਰਾ 'ਤੇ, ਤੁਸੀਂ ਉਹਨਾਂ 'ਤੇ ਖਰੀਦ ਕੇ ਉਹਨਾਂ ਦੇ ਵਿੱਚ ਡਿਟਰਜੈਂਟ ਦਾ, ਹਾਈਡਰੋਜਨ ਪੈਰੋਕਸਾਈਡ ਦਾ, ਇਹਦਾ ਅਲੱਗ-ਅਲੱਗ ਟੈਸਟ ਹੁੰਦੇ ਨੇ ਅਤੇ ਤੁਸੀਂ ਉਹ ਬੇਸਿਕ ਟੈਸਟ ਕਰ ਸਕਦੇ ਹੋ ਘਰਾਂ ਦੇ ਵਿੱਚ। ਬਾਕੀ ਮੈਮ, ਜੇ ਕਿਸੇ ਨੇ ਵਿੱਚ ਪਾਣੀ ਦੀ ਮਿਲਾਵਟ ਕੀਤੀ ਹੈ ਜਾਂ ਕੋਈ ਪਾਊਡਰਿੰਗ ਵਗੈਰਾ ਐਡ ਹੋਈ ਹੋਈ ਹੈ, ਉਹਦਾ ਨੈਚੁਰਲੀ ਲੱਭਣ ਵਾਸਤੇ ਲੈਬੋਰਟਰੀ ਚਾਹੀਦੀ ਹੈ। ਉਹ ਤੁਸੀਂ ਆਪਣੇ ਡੇਅਰੀ ਵਿਭਾਗ ਨਾਲ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਡਾਊਟ ਹੈ। ਬਾਕੀ ਮੈਮ, ਟੇਸਟ ਦੁੱਧ ਦਾ, ਨੈਚੁਰਲ ਦੁੱਧ ਦਾ ਸੀਜ਼ਨ ਦੇ ਨਾਲ, ਫੀਡ ਦੇ ਨਾਲ ਚੇਂਜ ਹੋਏਗਾ। ਜੇ ਉਹ ਦੁੱਧ ਦਾ ਟੇਸਟ ਤੁਹਾਡਾ ਚੇਂਜ ਨਹੀਂ ਹੋ ਰਿਹਾ, ਇਹਦਾ ਮਤਲਬ ਤੁਹਾਡਾ ਦੁੱਧ ਕਿਤੇ ਨਾ ਕਿਤੇ ਜਾਂ ਤਾਂ ਰੈਸਪੀ ਹੈ ਕਿ ਰੋਜ਼ ਇੱਕ ਹੀ ਟੇਸਟ ਆ ਰਿਹਾ, ਜਾਂ ਫਿਰ ਕੁਝ ਮਿਲਾਵਟ ਹੈ ਵਿੱਚ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਮੈਮ, ਧੰਨਵਾਦ।
ਤਾਂ ਮੇਰੇ ਨਾਲ ਅਨੁਰਾਗ ਮੌਜੂਦ ਸੀਗੇ, ਜਿਨ੍ਹਾਂ ਨੇ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਕਿ ਕੀ ਕੀ ਪ੍ਰੋਡਕਟਸ ਉਹ ਇੱਥੇ ਬਣਾਉਂਦੇ ਨੇ, ਕਿਹੜੇ ਕਿਹੜੇ ਪ੍ਰੋਡਕਟਸ ਇੱਥੇ ਅ, ਬਣਾਏ ਜਾਂਦੇ ਹੈ, ਕਿਵੇਂ ਉਹਨਾਂ ਦੇ ਵੱਲੋਂ ਫਾਰਮ ਦੀ ਸ਼ੁਰੂਆਤ ਕੀਤੀ ਸੀ, ਇਹਦੀ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਕਿਵੇਂ ਅਸੀਂ ਇਨਵੈਸਟ ਕਰਕੇ ਇਸ ਦੇ ਵਿੱਚੋਂ ਲੱਖਾਂ ਕਮਾ ਸਕਦੇ ਹਾਂ, ਇਸ ਬਾਰੇ ਵੀ ਉਹਨਾਂ ਦੇ ਵੱਲੋਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੈਮਰਾਮੈਨ ਰਵਿੰਦਰ ਦੇ ਨਾਲ ਆਂਚਲ ਚੱਡਾ, Tv Punjab, ਜਲੰਧਰ।